ਪੈਸੇ ਲੈਂਦੇ ਹੋ, ਗੱਲ ਕਰਦੇ ਹੋ। ਨੋ, ਇਹ ਨਹੀਂ ਠੀਕ ਹੈ। ਕਿਉਂ ਹੈਂ?
ਤੁਹਾਡਾ ਤੁਹਾਡਾ ਵਿਊ ਹੈ।
ਮੇਰਾ ਵਿਊ ਨਹੀਂ ਹੈ, ਦੁਨੀਆ ਦਾ ਵਿਊ ਹੈ, ਇਹ ਸਭ ਦਾ ਵਿਊ ਹੈ ਨੋ।
आपकी दुकान कहाँ है?
मेरी दुकान नहीं है, सल्ली बेचती हूँ मैं। वहाँ पे भी तंग करते हैं लोग। बात कर रहे हो क्या? इतने ये लोग अच्छे हैं, ये लोग ले लेके बेचते हैं, खाते हैं घर में। कौन सी कानून है यहाँ पे?
ਤੁਸੀਂ ਕਹਤਾ ਗਰੀਬ ਹੈ, ਤੁਸੀਂ ਚੁਕਵਾਤਾ ਹੋਵੇ ਗਰੀਬ ਕਹਿ ਕੇ। ਤੁਸੀਂ ਗਲਤ ਹੈ, ਤੁਸੀਂ ਗਲਤ
ਬਾਕੀਆਂ ਦਾ ਵੀ ਛੱਡ ਦੋ ਫਿਰ। This is no way, this is no way. You are doing mostly wrong thing.
Permission ਕਿਤੋਂ ਲਈ ਸੀ ਇੱਥੇ ਲਾਉਣ ਦੀ?
परमिशन जी हम ऐसे ही लगा लिए थे।
ਐਸੀ ਲਾ ਲਈ? ਇਹ ਇੱਥੇ ਕਿ ਲਾਉਣ ਦੀ ਪਰਮਿਸ਼ਨ ਕਿਹਨੇ ਦਿੱਤੀ ਤੁਹਾਨੂੰ?
गरीब बंदे हैं सर, इसलिए।
गरीब बंदे हैं तो ठीक है, परमिशन किसने दी यहाँ दुकान लगाने की?
किसी ने नहीं सर।
फिर अपने अपनी मर्जी से लगा के बैठे ਕਿ ਐਸੇ ਕਿਸੇ ਦੇ ਘਰ ਦੇ ਅੱਗੇ ਉਹਨਾਂ ਨੂੰ ਪੈਸਾ ਪੂਸਾ ਦਿੰਦੇ ਜਿਹਦੇ ਘਰ ਅੱਗੇ ਹੈ?
नहीं जी नहीं।
ਕੋਈ ਪ੍ਰਸ਼ਾਸਨ ਨੂੰ ਪੈਸਾ ਦਿੰਦੇ ਹੋ?
नहीं नहीं।
ਕੋਈ ਸਰਟੀਫਿਕੇਟ ਹੈ?
नहीं जी।
ਤੁਹਾਡੇ ਕੋਲ ਇਜਾਜ਼ਤ ਹੀ ਹੈ ਨਹੀਂ, ਫਿਰ ਕਿਵੇਂ ਲਾਈ ਹੋਈ ਹੈ ਇਹ ਦੁਕਾਨ?
कोई नहीं, हटा लेंगे जी।
ਪਰਮਿਸ਼ਨ ਹੈਗੀ ਤੇਰੇ ਕੋਲ ਬਈ?
नहीं, बाबूजी से करके बैठ गया था वो कह रहा।
बाबू जी कौन है? ये जिसका घर है?
हाँ जी।
कौन है बाबू? जेपीएस सूरी एडवोकेट है वो?
हाँ जी, हाँ जी।
एडवोकेट ने परमिशन दे दी आपको बैठने?
नहीं, उन्होंने बोला था, फिर बैठ गए थे।
पैसे देते हो आप?
नहीं।
फ्री में बैठे हुए हैं।
ਮਹੀਨੇ ਦੋ ਮਹੀਨੇ ਬਾਅਦ ਆਣਗੇ, ਬਸ ਦੋ ਚਾਰ ਚੱਕਣਗੇ, ਫਿਰ ਉਹਨਾਂ ਤੋਂ ਪੈਸੇ ਪੂਸੇ ਲੈ ਲੈਣਗੇ, ਹੈਨਾ? ਵੀ ਤੁਸੀਂ ਹਮੇਸ਼ਾ ਖਤਮ ਕਰੋ, ਕੋਈ ਬੈਠਣ ਕਿਉਂ ਦੇ ਰਹੇ ਹੋ?
ਇਹ ਕਹਿੰਦੇ ਕਿ ਜਿੱਥੇ ਅਸੀਂ ਜਾਂਦੇ ਆ, ਉੱਥੇ ਲੋਕੀ ਸਾਡੇ ਮਗਰ ਪੈਂਦੇ ਆ, ਸਾਨੂੰ ਮਾਰਨ ਕੁੱਟਣ ਨੂੰ ਪੈਂਦੇ ਆ, ਠੀਕ ਹੈ ਕਿ ਨਹੀਂ? ਤੇ ਜੇ ਅਸੀਂ ਪੁਲਿਸ ਨੂੰ ਬੁਲਾਉਂਦੇ ਤਾਂ ਪੁਲਿਸ ਸਾਡੀ ਹੈਲਪ ਨਹੀਂ ਕਰਦੀ, ਜੇ ਆਉਂਦੀ ਹੈ ਤਾਂ ਸਾਨੂੰ ਇਹ ਲੈ ਕੇ ਚਲੇ ਜਾਂਦੀ ਹੈ।
ਕਿਵੇਂ ਰੋਕਿਆ ਜਾਏਗਾ? ਜਿਵੇਂ ਘਰਾਂ ਦੇ ਬਾਹਰ ਇਹਨਾਂ ਨੇ ਲਾਈਆਂ ਹੋਣਗੀਆਂ, ਹੁਣ ਵੀ ਕਹਿੰਦੇ ਦੋ ਮਹੀਨੇ ਬਾਅਦ ਫੇਰ ਲਾ ਲੈਣਗੇ, ਦਸ ਦਿਨਾਂ ਬਾਅਦ ਫੇਰ ਲਾ
ਨਹੀਂ, ਆਪਣੀ ਇਹ ਰਹੀ ਰੂਟੀਨ ਦੀ ਕਾਰਵਾਈ ਚੱਲੂਗੀ ਹੁਣ।
ਕੂਲਰ ਚੱਕਿਆ ਸੀਗਾ, ਉਹ ਲੇਡੀ ਆਪਣੇ ਉਤਰਾ ਲਈ, ਇਹਨਾਂ ਨੇ ਕੋਈ ਪੈਸੇ ਲੈ ਕੇ ਉਹ ਕੂਲਰ ਚੁਕਾਤਾ।
ਤੁਹਾਡੇ ਸਾਹਮਣੇ।
ਬਿਲਕੁਲ ਨਹੀਂ ਜੀ, ਬਿਲਕੁਲ। ਹੁਣ ਅਸੀਂ ਦੇਖੋ, ਅਸੀਂ ਸਰ ਇੱਥੇ ਖੜੇ ਆ, ਗੱਡੀ ਕੋਲ ਕੋਈ ਬੰਦਾ ਨਹੀਂ ਆ। ਹੁਣ ਉਹ ਇੱਕ ਤਰ੍ਹਾਂ ਦਾ ਗਲਤ ਕੰਮ ਕੀਤਾ, ਉਹਨੂੰ ਖੁਦ ਚੱਕ ਕੇ ਲੈ ਗਈ। ਅਸੀਂ ਤਾਂ ਇੱਥੇ ਖੜੇ ਆ।
उठवा तो देती, कम से कम एक मौका तो दे देती उठाने का उसका भी।
ਨਹੀਂ ਨਹੀਂ, ਉਹ ਤਾਂ ਆਪਣੀ ਡਿਊਟੀ ਕਰ ਰਹੇ ਨੇ, ਤੁਹਾਨੂੰ ਨੋਟਿਸ ਦਿੱਤੇ ਨੇ।
बिल्कुल ठीक है।
कितनी बारी बताया आपको, कभी आपने मानते
तो नहीं पता, मुझे बताया नहीं पता, मैं तो जा रही थी यहाँ से।
ਦੋ ਹਜ਼ਾਰ ਰੁਪਇਆ ਕਾਹਦਾ ਲਿਆ? ਜੇ ਤੁਸੀਂ ਸਮਾਨ ਚੁੱਕ ਰਹੇ ਹੋ ਤਾਂ ਤੁਸੀਂ ਆਪਣੇ ਆਪ ਵੱਲ ਵੀ ਝਾਤ ਮਾਰੋ ਕਿ ਜੇ ਪੈਸੇ ਲੈ ਰਹੇ ਹੋ ਫਿਰ ਕਾਰਵਾਈ ਕਿਸ ਗੱਲ ਦੀ? ਜੇ ਤਾਂ ਪੈਸਾ ਨਾ ਲਓ, ਫਿਰ ਕਾਰਵਾਈ ਕਰੋ। ਪਹਿਲਾਂ ਚੰਡੀਗੜ੍ਹ ਪ੍ਰਸ਼ਾਸਨ ਨੇ ਵੱਡੀ ਕਾਰਵਾਈ ਕੀਤੀ, ਜਿੰਨੀ ਫਰਨੀਚਰ ਮਾਰਕੀਟ ਸੀਗੀ ਸਾਰੀ ਚੁਕਵਾ ਦਿੱਤੀ। ਕਹਿੰਦੇ ਗੈਰ ਢੰਗ ਗੈਰ ਤਰੀਕੇ ਨਾਲ ਬੈਠੇ ਹੋਏ ਸੀਗੇ। ਮੋਹਾਲੀ ਦੇ ਵਿੱਚ ਵੀ ਮਦਨਪੁਰਾ ਚੌਂਕ ਦੇ ਵਿੱਚ ਇੱਕ ਮਾਰਕੀਟ ਅਜਿਹੀ ਬਣਦੀ ਜਾ ਰਹੀ ਸੀਗੀ, ਉੱਥੇ ਪੰਜਾਬ ਸਰਕਾਰ ਦਾ ਪੀਲਾ ਪੰਜਾ ਫਿਰ ਚੱਲ ਗਿਆ ਹੈ। ਜਿੰਨੀ ਫਰਨੀਚਰ ਮਾਰਕੀਟ ਬਣਦੀ ਸੀਗੀ ਉਹ ਚੁਕਵਾਈ ਜਾ ਰਹੀ ਹੈ। ਤੁਸੀਂ ਸਾਹਮਣੇ ਟਰੱਕ ਦੇਖੋਗੇ, ਨਗਰ ਨਿਗਮ ਮੋਹਾਲੀ ਦਾ ਹੈ, ਜਿਨ੍ਹਾਂ ਨੇ ਟਰੱਕ ਭਰ ਲਿਆ ਪੂਰਾ, ਸਾਰਾ ਸਮਾਨ ਇੱਥੋਂ ਚੁੱਕਿਆ ਜਾ ਰਿਹਾ ਹੈ। ਕਾਰਵਾਈ ਵੱਡੀ ਕੀਤੀ ਜਾ ਰਹੀ ਹੈ। ਕਾਰਨ ਕੀ ਹੈ? ਨੋਟਿਸ ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ, ਇਹ ਅਸੀਂ ਉਹਨਾਂ ਨੂੰ ਪੁੱਛਾਂਗੇ। ਪਰ ਜੇ ਇੱਥੇ ਦੁਕਾਨਦਾਰ ਇੱਥੇ ਲਾ ਕੇ ਬੈਠੇ ਹੋਏ ਨੇ ਦੁਕਾਨਾਂ, ਕਾਰਨ ਕੀ ਹੈ, ਕਿਉਂ ਬੈਠੇ ਹੋਏ ਨੇ? ਜਿਸ ਤਰੀਕੇ ਦੇ ਨਾਲ ਨਗਰ ਨਿਗਮ ਇੱਥੋਂ ਸਮਾਨ ਚੁੱਕ ਰਿਹਾ, ਇੱਕ ਵਾਰੀ ਤੁਹਾਨੂੰ ਮੈਂ ਤਸਵੀਰਾਂ ਦਿਖਾਵਾਂਗਾ, ਫਿਰ ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ, ਜਿਨ੍ਹਾਂ ਨੇ ਇੱਥੇ ਦੁਕਾਨਾਂ ਲਾਈਆਂ ਹੋਈਆਂ ਸੀਗੀਆਂ ਉਹਨਾਂ ਨਾਲ ਵੀ ਗੱਲ ਕਰਾਂਗੇ। ਮਸਲਾ ਕੀ ਹੈ?
ਇਹ ਪੰਜਾਬ ਸਰਕਾਰ ਦੀ ਗੱਡੀ ਹੈ, ਕੂਲਰ ਇੱਥੋਂ ਜ਼ਬਤ ਕੀਤਾ ਹੋਣਾ। ਇਹ ਸਾਰੀ ਕਾਰਵਾਈ ਅੱਜ ਕੀਤੀ ਜਾ ਰਹੀ ਹੈ। ਮੈਂ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਨੇ, ਇਹ ਮਦਨਪੁਰਾ ਚੌਂਕ ਸੀ ਬੀ ਬਾਰਾਂ ਦੇ ਨੇੜੇ ਤੇੜੇ ਪੈ ਜਾਂਦਾ, ਚਾਰ ਫੇਸ ਦੇ ਨੇੜੇ ਪੈ ਜਾਂਦਾ। ਪੰਜਾਬ ਸਰਕਾਰ ਦੀਆਂ ਜਿਹੜੀਆਂ ਨਗਰ ਨਿਗਮ ਦੀਆਂ ਦੁਕਾਨਾਂ ਗੱਡੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ। ਹੁਣ ਵੀ ਲਗਾਤਾਰ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਕਾਫੀ ਟਾਈਮ ਤੋਂ ਚੰਡੀਗੜ੍ਹ ਦਾ ਚੱਲ ਰਿਹਾ ਸੀਗਾ ਕਿ ਇੱਕ ਫਰਨੀਚਰ ਮਾਰਕੀਟ ਬਣੀ ਹੋਈ ਹੈ, ਉਹ ਹਟਾਈ ਜਾਵੇ, ਉਹ ਕਿਉਂਕਿ ਗੈਰ ਤਰੀਕੇ ਨਾਲ ਇੱਥੇ ਬੈਠੇ ਹੋਏ ਨੇ। ਪਰ ਇੱਥੇ ਵੀ ਕਈ ਲੋਕ ਆਪਣੀਆਂ ਦੁਕਾਨਾਂ ਲਗਾ ਕੇ ਬੈਠੇ ਹੋਏ ਸੀਗੇ, ਉਹਨਾਂ ਨੂੰ ਜਿਹੜਾ ਅਵੇਅਰ ਕੀਤਾ ਗਿਆ ਜਾਂ ਨਹੀਂ ਕੀਤਾ ਗਿਆ ਇਹ ਹਜੇ ਪ੍ਰਸ਼ਾਸਨ ਦੱਸੇਗਾ। ਪਰ ਲਗਾਤਾਰ ਜਿਵੇਂ ਸਾਹਮਣੇ ਕਾਰਵਾਈ ਹੋ ਰਹੀ ਹੈ, ਅਸੀਂ ਉਹ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਕੀ ਨਾਮ ਹੈ ਜੀ?
ਮੈਂ ਡਾਕਟਰ ਹਰਮੋਹਿੰਦਰ ਹੈਗਾ, ਮੈਂ ਇੱਥੇ ਸੱਤ ਸੌ ਪੰਤਾਲੀ 'ਤੇ ਰਹਿਣਾ।
ਜੀ।
ਪ੍ਰੋਬਲਮ ਇਹ ਹੈ ਕਿ ਮੈਂ ਕਹਿੰਦਾ ਵੀ ਇੱਥੇ ਲੋਕਾਂ ਨੇ ਸਭ ਨੇ ਫਰਨੀਚਰ ਬਣਾ ਰੱਖ ਲਿਆ, ਠੀਕ ਹੈ।
ਹੂੰ
ਇਹ ਮੈਂ ਕਹਿੰਦਾ ਵੀ ਬੈਠਣ ਕਿਉਂ ਦਿੰਦੇ? ਇਹਦਾ ਮਤਲਬ ਜਾਂ ਤਾਂ ਕੋਈ ਹਫਤਾ ਲੈਂਦੇ ਹੈ, ਹਫਤਾ ਲੈਂਦੇ।
ਹੂੰ ਹੂੰ
ਜਦ ਇੱਥੇ ਸਮਾਨ ਰੱਖਦੇ ਹੀ ਕਿਉਂ ਹੈ? ਕਦੀ ਆਂਦੇ ਮਹੀਨੇ ਬਾਅਦ ਕੋਈ ਸਮਾਨ ਚੱਕ ਕੇ ਲੈ ਗਏ, ਉਦੋਂ ਤੋਂ ਪਤਾ ਨਹੀਂ ਕੀ ਨੰਬਰ ਦੋ ਦਾ ਕੰਮ ਹੈਗਾ ਇਹਨਾਂ ਦਾ।
ਹੂੰ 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 ਮਤਲਬ ਜਿਹੜਾ ਅੱਜ ਇਹ ਕੀਤਾ, ਜਿਹੜੇ ਦਿਖਾਵਾ ਕੀਤਾ ਜਾ ਰਿਹਾ।
ਕਿਉਂ ਕਿਉਂ ਬੈਠਣ ਦਿੰਦੇ? ਮੈਂ ਤਾਂ ਕਹਿੰਦਾ ਬੈਠਣ ਹੀ ਨਾ। ਮੈਂ ਬਿਲਕੁਲ ਦਿਖਾਵਾ ਹੈ, ਬਿਲਕੁਲ ਦਿਖਾਵਾ ਨਾ, ਮੇਰਾ ਕੋਈ ਸਮਾਨ ਨਹੀਂ, ਮੇਰਾ ਘਰ ਹੈ ਇੱਥੇ।
ਹੂੰ ਡਾਕਟਰ ਸਾਹਿਬ, ਤੁਹਾਡਾ ਤਾਂ ਨਹੀਂ ਕੋਈ ਸਮਾਨ ਇੱਥੇ? ਤੁਹਾਡਾ ਘਰ ਇੱਥੇ ਵੀ ਇੱਥੇ ਇਹ ਆਉਂਦੇ ਨੇ ਥੋੜੇ ਦਿਨਾਂ ਬਾਅਦ ਫਿਰ ਹੂੰ
ਕਦੀ ਮਹੀਨੇ ਦੋ ਮਹੀਨੇ ਬਾਅਦ ਆਣਗੇ, ਬਸ ਦੋ ਚਾਰ ਚੱਕਣਗੇ, ਫਿਰ ਉਹਨਾਂ ਤੋਂ ਪੈਸੇ ਪੂਸੇ ਲੈ ਲੈਣਗੇ, ਹੈ ਨਾ।
ਹੂੰ
ਵੀ ਤੁਸੀਂ ਹਮੇਸ਼ਾ ਖਤਮ ਕਰੋ, ਕੋਈ ਬੈਠਣ ਕਿਉਂ ਦੇ ਰਹੇ ਹੋ?
ਹੂੰ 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 ਬਿਲਕੁਲ।
ਕਿਸੇ ਨੂੰ ਵੀ ਨਹੀਂ ਬੈਠਣ ਦਿਓ। ਇਹ ਇਹ ਗਲਤ ਗੱਲ।
ਇਹ ਮਸਲਾ ਕੀ ਹੈ ਜੇ ਇਸ ਤਰ੍ਹਾਂ ਲੋਕ ਬੈਠੀ ਜਾ ਰਹੇ ਨੇ, ਦੁਕਾਨਾਂ ਲਾ ਰਹੇ ਨੇ, ਇਹ ਕਹਿ ਰਹੇ ਕਿ ਅਸੀਂ ਕਿੱਥੇ ਜਾਈਏ, ਰੋਜੀ ਰੋਟੀ ਕਮਾਣੀ ਹੈ।
ਇਹ ਤਾਂ ਇਹ ਤਾਂ ਫਿਰ ਗਵਰਨਮੈਂਟ ਦੇਖੇ, ਗਵਰਨਮੈਂਟ ਦੇਖੇ ਉਹਨਾਂ ਲਈ, ਗਵਰਨਮੈਂਟ ਦੇਖੇ ਨਾ।
ਬਿਲਕੁਲ, ਡੈਫੀਨਿਟਲੀ।
ਇਹ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਆਏ ਬੈਠੇ ਕਿਉਂ, ਕੋਈ ਬੰਦੇ ਕਿਉਂ ਬੈਠਣ, ਮੈਨੂੰ ਸਮਝਾਓ, ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਵੀ ਖਾਲੀ ਉਹ ਉੱਦਾਂ ਹੀ ਉਹ ਫਰਨੀਚਰ ਮਾਰਕੀਟ ਵਾਲਾ ਇੱਥੇ ਹੋ ਜਾਣਾ, ਸਾਡੇ ਘਰਾਂ ਤੇ ਸਭ ਨਿਊਸੈਂਸ ਹੋ ਗਿਆ ਇਹ ਸਾਰਾ।
ਹੂੰ
ਅਸੀਂ ਹਰ ਵੇਲੇ ਦੇਖਦੇ ਹਾਂ ਗੰਦ ਪਿਆ ਰਹਿੰਦਾ ਸਾਡੇ, ਕੋਈ ਕੂੜਾ ਸਿੱਟਦਾ, ਕੋਈ ਕੋਈ ਸਿੱਟਦਾ, ਉਹਨਾਂ 'ਤੇ ਗੰਦ ਤਾਂ ਹੈਗਾ ਹੀ ਇੱਥੇ।
ਹੂੰ ਤੁਹਾਨੂੰ ਇਹ ਵੀ ਡਰ ਹੈ ਕਿ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੇ ਹੁਣ ਇਹ ਇਸ ਇਹ ਮਾਰਕੀਟ ਵੱਡਾ ਹੀ ਮਾਰਕੀਟ ਬਣ ਸਕਦੀ ਹੈ।
ਇੱਥੇ ਇਹ ਇਹ ਮਾਰਕੀਟ ਮਾਰਕੀਟ ਬਣੇਗੀ, ਮਾਰਕੀਟ ਬਣੇਗੀ, ਮਾਰਕੀਟ ਬਣੇਗੀ।
ਹੂੰ ਹੂੰ
ਔਰ ਕਿਸੇ ਨੂੰ ਕੋਈ ਪਹਿਲੇ ਇੱਥੇ ਕਦੀ ਨਾਈ ਬੈਠਦੇ ਸੀ, ਕਦੀ ਰਜਾਈਆਂ ਵਾਲੇ ਬੈਠਦੇ, ਉਹਨਾਂ ਨੂੰ ਉਠਾਇਆ, ਹੁਣ ਇਹ ਬੈਠਣ ਲੱਗ ਪਏ।
ਹੂੰ ਬਿਲਕੁਲ ਬਿਲਕੁਲ।
ਫਿਰ ਰੋਜ਼ ਕਰੋ, ਰੋਜ਼ ਬੈਠਣ ਹੀ ਕਿਉਂ ਦਿਓਗੇ?
ਹੂੰ ਬਿਲਕੁਲ।
ਤੁਹਾਡਾ ਬੰਦਾ ਹੋਣਾ ਚਾਹੀਦਾ ਇੱਥੇ।
ਇਹ ਪੀੜਤ ਨੇ, ਡਾਕਟਰ ਸਾਹਿਬ ਕਹਿੰਦੇ ਮੈਂ ਨੇੜੇ ਹੀ ਰਹਿਣਾ, ਇਹ ਕਾਰਵਾਈ ਅੱਜ ਨਹੀਂ ਪੱਕੀ ਕਰਨੀ ਚਾਹੀਦੀ ਹੈ, ਇਹ ਕਹਿ ਰਹੇ ਨੇ।
ਹਾਂ, ਹਮੇਸ਼ਾ।
ਡਾਕਟਰ ਸਾਹਿਬ ਸੀਗੇ ਜਿਵੇਂ ਦੱਸ ਰਹੇ ਸੀਗੇ, ਅਸੀਂ ਉੱਧਰ ਜਾਵਾਂਗੇ। ਜਿਵੇਂ ਕਾਰਵਾਈ ਹੋ ਰਹੀ ਹੈ, ਨਗਰ ਨਿਗਮ ਵਾਲੇ ਪਹੁੰਚੇ ਹੋਏ ਨੇ, ਕਿਉਂਕਿ ਉਹ ਅਵੇਅਰ ਕਰ ਰਹੇ ਨੇ ਲੋਕਾਂ ਨੂੰ, ਦੱਸ ਰਹੇ ਨੇ ਕਿ ਵੀ ਇੱਥੇ ਸਮਾਨ ਨਹੀਂ ਲਗਾਉਣਾ, ਕਿਉਂਕਿ ਹੁਣੇ ਟਰੱਕ ਭਰ ਕੇ ਗਿਆ, ਕੁਰਸੀਆਂ ਮੇਜ਼ ਜਿੰਨਾ ਕੁਝ ਸੀਗਾ ਸਾਰਾ ਕੁਝ ਚੱਕ ਕੇ ਲੈ ਗਏ। ਤੇ ਬਈ ਵੀ ਵੀਡੀਓ ਬਣਾ ਰਿਹਾ ਨਾਲ। ਤੇ ਹੁਣ ਵੀ ਜਿਹੜਾ ਸਮਾਨ ਇੱਧਰੋਂ ਚੁੱਕਿਆ ਜਾ ਰਿਹਾ, ਨਗਰ ਨਗਰ ਨਿਗਮ ਵਾਲੇ ਆਏ ਹੋਏ ਨੇ, ਮਿਊਨਿਸਪਲ ਕਾਰਪੋਰੇਸ਼ਨ ਦੇ ਨੇ। ਬਈ ਕੀ ਕਾਰਨ ਹੈ, ਕਹਿੰਦੇ ਮਹੀਨਾ ਹੁੰਦਾ? ਅੱਛਾ, ਤੁਸੀਂ ਨਗਰ ਨਿਗਮ ਚ ਹੀ ਹੋ?
ਹਾਂਜੀ ਹਾਂਜੀ।
ਅੱਛਾ, ਨਹੀਂ ਕੋਈ ਨਾ, ਤੁਸੀਂ ਗੱਲ ਕਰ ਲਓ।
ਉੱਧਰ ਕਰੋ।
ਕੀ ਕੀ ਤੁਹਾਨੂੰ ਡਿਊਟੀ ਲਾਈ ਗਈ ਹੈ ਤੁਹਾਡੀ ਅੱਜ?
ਉਹ ਸਾਡੀ ਤਾਂ ਜੀ ਆਪਣੇ ਸੁਪਰੀਡੈਂਟ ਸਾਹਿਬ ਵੱਲੋਂ ਆਰਡਰ ਆਈ, ਅਸੀਂ ਤਾਂ ਕੰਮ ਕਰ ਰਹੇ ਹਾਂ।
ਵੀ ਜਿਹੜਾ ਸਮਾਨ ਸੜਕ ਦੇ ਉੱਤੇ ਲੱਗਿਆ ਚੱਕ ਲਓ।
ਹਾਂ ਜੀ, ਹਾਂਜੀ ਹਾਂਜੀ।
ਪਹਿਲਾਂ ਨੋਟਿਸ ਵੀ ਦਿੱਤਾ ਗਿਆ ਕੋਈ ਇਹਨਾਂ ਨੂੰ?
ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿੰਦੇ ਆ ਜੀ ਅਸੀਂ ਆ ਕੇ।
ਵਾਰਨਿੰਗ ਦਿੱਤੀ ਗਈ ਹੈ, ਇਹਨਾਂ ਨੇ ਚੱਕਿਆ ਨਹੀਂ।
ਹਾਂ, ਨਹੀਂ ਚੱਕਦੇ ਨਹੀਂ।
ਬਿਲਕੁਲ, ਕਹਿੰਦੇ ਪਹਿਲਾਂ ਵਾਰਨਿੰਗ ਦਿੱਤੀ ਹੋਈ ਹੈ। ਬਈ ਇਹ ਤੁਹਾਡੀ ਹੈ ਦੁਕਾਨ?
ਕਿੰਨੇ ਟਾਈਮ ਤੋਂ ਲਾ ਰਹੇ ਹੋ ਇੱਥੇ?
यही दो महीने।
ਦੋ ਮਹੀਨੇ। ਪਰਮਿਸ਼ਨ ਕਿਹਤੋਂ ਲਈ ਸੀ ਇੱਥੇ ਲਾਉਣ ਦੀ?
परमिशन जी हम ऐसे ही लगा लिए थे।
ਐਸੀ ਲਾ ਲਈ ਕਿ ਐਸੇ ਕਿਸੇ ਦੇ ਘਰ ਦੇ ਅੱਗੇ ਉਹਨਾਂ ਨੂੰ ਪੈਸਾ ਪੂਸਾ ਦਿੰਦੇ ਜਿਹਦੇ ਘਰ ਅੱਗੇ ਹੈ?
नहीं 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 जी नहीं।
ਕੋਈ ਪ੍ਰਸ਼ਾਸਨ ਨੂੰ ਪੈਸਾ ਦਿੰਦੇ ਹੋ?
नहीं नहीं।
ਕੋਈ ਸਰਟੀਫਿਕੇਟ ਹੈ?
नहीं जी नहीं।
ਤੁਹਾਡੇ ਕੋਲ ਇਜਾਜ਼ਤ ਹੀ ਹੈ ਨਹੀਂ, ਫਿਰ ਕਿਵੇਂ ਲਾਈ ਹੋਈ ਹੈ ਇਹ ਦੁਕਾਨ?
कोई नहीं, हटा लेंगे जी।
ਹੂੰ ਉਹ ਕਹਿੰਦੇ ਕਿ ਅਸੀਂ ਵਾਰੀ-ਵਾਰੀ ਕਹਿ ਕੇ ਜਾਂਦੇ ਹਾਂ, ਕਹਿੰਦੇ ਚੱਕਦੇ ਹੀ ਨਹੀਂ।
बोलते होंगे लिए हमको पता नहीं है इस बात का।
ਹੂੰ
आज से नहीं भी तो बहुत बीस साल से लगता है यहाँ पे।
ਇਹ ਵੀਹ ਸਾਲ ਤੋਂ ਲੱਗ ਰਹੀ ਹੈ ਇੱਥੇ ਤੱਕ ਅੱਗੇ ਦੇਖਿਆ ਨਹੀਂ ਅਸੀਂ ਵੀਹ ਸਾਲ ਤੋਂ, ਜਿਵੇਂ ਤੂੰ ਤੁਸੀਂ ਕਹਿ ਰਹੇ ਹੋ ਦੋ ਮਹੀਨੇ ਤੋਂ ਲੱਗ ਰਹੀ ਹੈ।
हाँ तो मैं मैंने दो महीने का हूँ ना, बाकी और लगाते होंगे पहले का।
ਹੂੰ ਹੂੰ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
यूपी।
ਯੂਪੀ ਤੋਂ।
पकड़ लो।
ਅੰਕਲ, ਤੁਹਾਡੀ ਇਹ ਦੁਕਾਨ?
ना रे, मेरी किसकी दुकान में तो खुद है अपना को नहीं।
ਅੱਛਾ, ਤੁਸੀਂ ਆਪਣੇ ਨਹੀਂ ਹੈਗੇ?
और बता, मैं तो ये एक लिया ये
ਅੱਛਾ, ਤੁਸੀਂ ਸਮਾਨ ਲੈਣ ਆਏ ਹੋ।
बस ये उसको सरदार को बोल दिया वहाँ भाई इसके ना हाथ लान दिए।
ਠੀਕ ਹੈ।
मैं भी उधर।
ਤਾਂ ਬਿਲਕੁਲ ਇਹ ਸਮਾਨ ਜਿਹੜਾ ਚੱਕਿਆ ਜਾ ਰਿਹਾ, ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਵੀ ਅਸੀਂ ਦੋ ਮਹੀਨੇ ਹੋਏ ਨੇ, ਪਰ ਪ੍ਰਸ਼ਾਸਨ ਜਿਹੜਾ ਆਪਣੀ ਕਾਰਵਾਈ ਕਰ ਰਿਹਾ। ਇਹ ਇੱਧਰ ਇਸ ਪਾਸੇ ਨੂੰ ਘਰ ਨੇ, ਕਿਉਂਕਿ ਇਹ ਘਰਾਂ ਦੇ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਨੇ। ਉਹ ਜਿਵੇਂ ਕਹਿ ਰਿਹਾ ਕਿ ਦੋ ਮਹੀਨੇ ਹੋਏ ਨੇ ਮੈਨੂੰ ਇੱਥੇ ਲਾਉਂਦੇ ਨੂੰ, ਇਹਨੂੰ ਇਜਾਜ਼ਤ ਕਿਵੇਂ ਮਿਲੀ ਘਰ ਦੇ ਕੋਲ ਲਾਉਣ ਦੀ? ਕਿਉਂਕਿ ਪ੍ਰਸ਼ਾਸਨ ਨੇ ਤਾਂ ਇੱਥੋਂ ਜਿਹੜਾ ਇਹ ਵੀ ਬੰਦ ਕੀਤਾ ਹੁੰਦਾ, ਇਹਨਾਂ ਨੇ ਰਾਹ ਵੀ ਬਣਾਏ ਹੋਏ ਨੇ ਇੱਧਰ ਨੂੰ ਚੜ੍ਹਨ ਦੇ ਲਈ, ਇਹ ਦੁਕਾਨਾਂ ਬਣਾਈਆਂ ਹੋਈਆਂ ਨੇ, ਤਾਂ ਸ਼ੋਰੂਮ ਬਣੇ ਹੋਏ ਨੇ। ਇਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ ਕਿ ਇੱਥੇ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਨਾ ਹੋਣ। ਤੇ ਇੱਥੇ ਅਧਿਕਾਰੀ ਵੀ ਅਫਸਰ ਹੈਗੇ ਜਿਹੜੇ, ਸਰ ਜਿਸ ਤਰੀਕੇ ਨਾਲ ਕਾਰਵਾਈ ਹੋ ਰਹੀ ਹੈ, ਪਰ ਇਹ ਕਹਿੰਦੇ ਕਿ ਲਗਾਤਾਰ ਵੱਧਦਾ ਹੀ ਜਾ ਰਿਹਾ ਕੰਮ, ਇਹ ਕਿਵੇਂ? ਕੀ ਨਾਮ ਹੈ ਸਰ ਤੁਹਾਡਾ ਜੀ?
ਹਰਮਿੰਦਰ ਸਿੰਘ।
ਹਰਮਿੰਦਰ ਸਰ ਜੀ, ਕਿਵੇਂ ਰੋਕਿਆ ਜਾਏਗਾ? ਜਿਵੇਂ ਘਰਾਂ ਦੇ ਬਾਹਰ ਇਹਨਾਂ ਨੇ ਲਾਈਆਂ ਹੋਣਗੀਆਂ, ਹੁਣ ਵੀ ਕਹਿੰਦੇ ਦੋ ਮਹੀਨੇ ਬਾਅਦ ਫੇਰ ਲਾ ਲੈਣਗੇ, ਦਸ ਦਿਨਾਂ ਬਾਅਦ ਫੇਰ ਲਾ ਲੈਣਗੇ।
ਨਹੀਂ, ਆਪਣੀ ਇਹ ਰਹੀ ਰੂਟੀਨ ਦੀ ਕਾਰਵਾਈ ਚੱਲੂਗੀ ਹੁਣ, ਕਿਉਂਕਿ ਜਿੰਨਾ ਕੁ ਆਪਣੇ ਕੋਲ ਸੀਗਾ ਮੇਨ ਮੇਨ ਸਮਾਨ ਉਹਨਾਂ ਦਾ, ਸਾਨੂੰ ਲੱਗਦਾ ਛਡਾਣ ਆਣਗੇ, ਕੁਛ ਤਾਂ ਕਬਾੜ ਹੀ ਹੁੰਦਾ, ਫਿਰ ਇਹ ਪੁੱਛਦੇ ਹੀ ਨਹੀਂ।
ਹੂੰ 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 ਹੂੰ
ਜੇ ਸਿਰ ਬਾਹਰ ਸਾਡਾ ਸਹੀ ਸਮਾਨ ਸੀਗਾ ਅਸੀਂ ਉਹ ਲੈ ਲਿਆ, ਕੱਲ੍ਹ ਨੂੰ ਸਾਡੇ ਕੋਲ ਆਣ ਪੈਨਲਟੀ ਵੀ ਪਵੇ, ਮੁੜ ਕੇ ਅਸੀਂ ਲਿਖ ਕੇ ਲਵਾਂਗੇ ਇਹਨਾਂ ਤੋਂ।
ਹੂੰ
ਬਾਕੀ ਜਿਹੜਾ ਬਾਕੀ ਸਮਾਨ ਇਹਨਾਂ ਦਾ ਨਹੀਂ ਚੱਕਿਆ ਫਿਰ ਸਾਰਾ ਹੀ ਸਾਰਾ ਜ਼ਬਤ ਕਰਾਂਗੇ।
ਹੂੰ ਸਰ, ਇਹਦੇ 'ਚ ਕੀ ਲੱਗਦਾ ਕਿ ਲੋਕ ਕਹਿ ਰਹੇ ਨੇ ਕਿ ਵੀ ਪ੍ਰਸ਼ਾਸਨ ਵੀ ਰਲ ਮਿਲ ਜਾਂਦਾ, ਪੈਸੇ ਲੈ ਲੈਂਦੇ ਨੇ? ਇਹ ਸਵਾਲ ਨੇ ਕਈ ਲੋਕਾਂ ਦੇ ਜਿਹੜੇ ਇੱਥੇ ਆਮ ਲੋਕ ਰਹਿ ਰਹੇ ਨੇ, ਜਿਨ੍ਹਾਂ ਦੀਆਂ ਕੋਈ ਦੁਕਾਨਾਂ ਨਹੀਂ ਹੈਗੀਆਂ। ਉਹ ਕਹਿੰਦੇ ਕਿ ਵੀ ਮਹੀਨਾ ਆਣਗੇ, ਦਸ ਦਿਨ ਆਣਗੇ, ਉਸ ਤੋਂ ਬਾਅਦ ਇਹ ਵੀ ਨਹੀਂ ਆਉਂਦੇ ਕਹਿੰਦੇ।
ਦੇਖੋ ਜੀ, ਇਹ ਤਾਂ ਇੱਕ ਹਿਊਮਨ ਨੇਚਰ ਹੈ, ਇਹ ਦੋ ਚੀਜ਼ਾਂ ਨਾਲ ਕਹਿਣੀਆਂ ਹੀ ਹੁੰਦੀਆਂ ਇਨਸਾਨਾਂ ਨੇ, ਹਨਾ।
ਹੂੰ ਹੂੰ ਹੂੰ
ਜਿਹੜਾ ਕੰਮ ਚਲੋ ਅਸੀਂ ਕਰਦੇ ਆਂ, ਜੇ ਅਸੀਂ ਜੇ ਅਸੀਂ ਕੰਮ ਜੇ ਅਸੀਂ ਜੇ ਅਸੀਂ ਕੰਮ ਕਰਦੇ ਆਂ ਤੁਹਾਨੂੰ ਕਰਨ ਨਹੀਂ ਦੇਣਾ।
ਤੁਹਾਨੂੰ ਮੌਕਾ ਕਿਵੇਂ ਦੇਣ? ਉਹਨਾਂ ਨੇ ਮੌਕਾ ਦਿੱਤਾ ਤਾਂ ਹੋਇਆ।
नहीं बेचारा वो गरीब बंदा है, उठ, उठा रहा था।
ਚੰਡੀਗੜ੍ਹ ਪ੍ਰਸ਼ਾਸਨ ਦੇਖਿਆ ਨਹੀਂ ਤੁਸੀਂ? ਉਹਨਾਂ ਦੀ ਡਿਊਟੀ ਹੈ, ਉਹ ਕਿਹੜਾ ਤੁਹਾਡੇ ਨਾਲ ਨਿੱਜੀ ਵੈਰ ਕੱਢਣ ਆਏ ਨੇ?
ड्यूटी है मानती हूँ, कम से कम देखो लेडीज कुत्ते की तरह दौड़ रही है पीछे पीछे, बेचारी उठवा तो देती, कम से कम एक मौका तो दे देती उठाने का उसका बेचारे की।
ਨਹੀਂ ਹੂੰ ਨਹੀਂ ਨਹੀਂ ਉਹ ਤਾਂ ਆਪਣੀ ਡਿਊਟੀ ਕਰ ਰਹੇ ਨੇ, ਤੁਹਾਨੂੰ ਨੋਟਿਸ ਦਿੱਤੇ ਨੇ।
आपका बात सही, बिल्कुल ठीक है।
कितनी बारी बताया आपको, कभी आपने मानते नहीं।
ये तो नहीं पता मुझे, बताया नहीं पता, मैं तो जा रही थी यहाँ से।
वो बोल रहे हैं कि मुझे बताया हुआ है। ਉਹ ਕਹਿੰਦੇ ਵੀ ਸਾਨੂੰ ਦੱਸਿਆ ਹੋਇਆ ਹੈ, ਫਿਰ ਵੀ।
ਸਾਰਾ ਕੁਝ ਪਤਾ ਹੈ, ਠੀਕ ਹੈ ਜੀ, ਕਿਹਨੂੰ ਨਹੀਂ ਪਤਾ ਕਾਨੂੰਨ ਦਾ?
ਹੂੰ
ਆਪਾਂ ਲਾਈਟ ਨਹੀਂ ਟੱਪਣੀ, ਹਰ ਬੰਦੇ ਨੂੰ ਪਤਾ ਹੁੰਦਾ ਨਾ, ਫਿਰ ਵੀ ਆਪਾਂ ਕਹਿ ਦਿੰਦੇ ਆ ਕੋਈ ਨਾ ਕੋਈ ਬਹਾਨਾ ਮਾਰਦੇ ਆ।
ਹੂੰ
ਸਰ ਮੋਹਾਲੀ ਸਿਟੀ ਹੈ, ਕੋਈ ਪਿੰਡ ਤਾਂ ਹੈ ਨਹੀਂ ਜੀ, ਨਗਰ ਨਿਗਮ ਸਾਰਿਆਂ ਨੂੰ ਪਤਾ ਬਣੀ ਹੋਈ ਹੈ, ਨਜਾਇਜ਼ ਕਬਜ਼ੇ ਹਟਾਉਂਦੇ ਆ।
ਹਰ ਚੀਜ਼ ਦੀ ਲਿਮਟ ਹੁੰਦੀ ਹੈ। ਅਸੀਂ ਗਰੀਬ ਗਰੀਬ ਕਰਕੇ ਕਿੰਨਾ ਤਰਸ ਕਰੀਏ, ਸ਼ਹਿਰ ਦਾ ਅਕਸ ਥੋੜੀ ਖਰਾਬ ਕਰਨਾ ਆਪਾਂ ਨੇ ਸਾਨ।
ਹੂੰ ਹੂੰ ਸਰ, ਅਸੀਂ ਇਹ ਵੀ ਦੇਖ ਰਹੇ ਹਾਂ, ਡਿਵਾਈਡਰ ਹੁੰਦਾ ਜਿਵੇਂ ਉਹ ਅਸੀਂ ਸਾਹਮਣੇ ਸੜਕ ਦੇਖ ਰਹੇ ਹਾਂ, ਉਹਦੇ ਉੱਤੇ ਗੱਡੀ ਨਹੀਂ ਚੜੇਗੀ, ਪਰ ਅਸੀਂ ਇਸ ਪਾਸੇ ਨੂੰ ਦੇਖ ਰਹੇ ਹਾਂ, ਇਹ ਜਦੋਂ ਰੋਡ ਬਣਿਆ, ਕਿਹੜੇ ਠੇਕੇਦਾਰ ਨੇ ਬਣਾਇਆ, ਕਿਵੇਂ ਬਣਾਇਆ, ਇਹ ਪਲੇਨ ਕਰਤਾ ਕਿ ਉਹਨਾਂ ਦੀਆਂ ਗੱਡੀਆਂ ਵੀ ਚੜਨ ਤਾਂ ਨੂੰ ਸਮਾਨ ਰੱਖਣ।
ਹਾਂ, ਇਹਦੇ ਰਿਗਾਰਡਿੰਗ ਦੇਖੋ, ਦੂਸਰੀ ਬ੍ਰਾਂਚ ਨੇ ਕੰਮ ਕੀਤਾ, ਸਾਡੇ ਨਾਲ ਕੋਈ ਰਿਲੇਟਡ ਕੰਮ ਨਹੀਂ ਹੈਗਾ ਵੀ ਕੀ ਰੀਜ਼ਨ ਸੀ, ਕਿਉਂ ਕੀਤਾ, ਪਾਰਕਿੰਗ ਵਾਸਤੇ ਕੀਤਾ, ਕੀ ਰੀਜ਼ਨ ਸੀਗਾ, ਇਹਦੇ ਬਾਰੇ ਸਾਨੂੰ ਨੌਲੇਜ ਨਹੀਂ ਹੈਗੀ।
ਹੂੰ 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 ਹੁਣ ਸਰ ਇਹ ਪੱਕੇ ਤੌਰ ਤੇ ਚੁਕਵਾਈਆਂ ਜਾਣਗੀਆਂ ਕਿ ਕਿ ਫਾਰਮੈਲਿਟੀ ਹੈ?
ਹਾਂਜੀ, ਨਹੀਂ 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 ਪੱਕੇ ਤੌਰ ਤੇ ਫਾਰਮੈਲਿਟੀ ਹੁੰਦੀ ਤਾਂ ਤਾਂ ਅਸੀਂ ਇਹਨਾਂ ਨੂੰ ਮਤਲਬ ਕਿ ਕਹਿ ਕੇ ਕਹਿ ਦਿੰਦੇ। ਅਸੀਂ ਤਾਂ ਸਮਾਨ ਜ਼ਬਤ ਕਰ ਰਹੇ।
ਹੂੰ
ਤੁਸੀਂ ਗੱਡੀਆਂ ਦੇਖ ਲਓ, ਸਾਡੀਆਂ ਦੋ ਗੱਡੀਆਂ ਆਈਆਂ, ਦੋਨੋਂ ਭਰ ਗਈਆਂ, ਠੀਕ ਹੈ ਨਾ।
ਹੂੰ ਹੂੰ
ਇਸ ਤੋਂ ਬਾਅਦ ਅਸੀਂ ਇੰਨਾ ਜ਼ਰੂਰ ਹੈ ਵੀ ਇਹਨਾਂ ਨੂੰ ਇੱਕ ਮੌਕਾ ਦੇ ਦਿੰਦੇ ਵੀ ਜਿਹੜਾ ਰਹਿੰਦਾ ਸਮਾਨ ਆ ਚੱਕ ਲੈਣ।
ਹੂੰ ਬਿਲਕੁਲ, ਮਤਲਬ ਜਿਹੜਾ ਤੁਹਾਡਾ ਸਮਾਨ ਪਿਆ ਉਹ ਚੱਕ ਲਓ।
ਹੁਣ ਸਾਨੂੰ ਹਾਂ ਬਿਲਕੁਲ, ਦੇਖੋ ਅਸੀਂ ਇੰਨਾ ਹੁਣ ਇਹਨਾਂ ਨੂੰ ਇਹਨਾਂ ਨੂੰ ਹਜੇ ਵੀ ਹੁਣ ਰੋਣ ਲੱਗ ਗਏ ਜੀ, ਬਹਾਨੇਬਾਜ਼ੀਆਂ, ਗਰੀਬ ਮਾਰ ਗਰੀਬ ਮਾਰ ਕਿਸ ਗੱਲ ਦੀ?
ਹੂੰ ਹੂੰ
ਜਦੋਂ ਅਸੀਂ ਬਾਰ-ਬਾਰ ਸਮਝਾਉਂਦੇ ਆ, ਅੱਗੇ ਵੀ ਸਮਾਨ ਚੱਕਿਆ ਇੱਕ ਦੋ ਵਾਰ, ਪਰ ਇਹ ਗਰੀਬ ਗਰੀਬ ਆਪਾਂ ਤਾਂ ਗਰੀਬ ਡਿਊਟੀ ਵੀ ਕਰਨੀ ਹੈ ਜੀ, ਸਾਡੀ ਆਪਣੀ ਡਿਊਟੀ ਹੈ, ਉਹਨਾਂ ਨੇ ਕਮਾਣੀ, ਆਪਣੀ ਦਿਹਾੜੀ ਲਾ ਲੈਣ, ਸਾਨੂੰ ਕੀ ਇਤਰਾਜ਼ ਹੈ ਜੀ, ਠੀਕ ਹੈ ਨਾ ਜੀ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਇਹ ਸਰ ਕਿੱਥੋਂ ਇਹ ਵੀ ਵੈਰੀਫਾਈ ਕੀਤਾ ਜਾਂ ਪੁਲਿਸ ਵੈਰੀਫਾਈ ਕਰ ਰਹੀ ਹੈ ਜਿਹੜੇ ਕੌਣ ਨੇ, ਕਿੱਥੋਂ ਦੇ ਨੇ, ਦੁਕਾਨਾਂ ਲਾ ਰਹੇ ਨੇ ਇੱਥੇ ਇੱਥੇ ਲਾਈ ਜਾ ਰਹੇ ਆ?
ਇਹ ਅਸਲ 'ਚ ਪੁਲਿਸ ਦਾ ਵਿਸ਼ਾ ਹੈ ਜੀ, ਕੌਣ ਹੈ ਇਹਦੇ ਬਾਰੇ ਅਸੀਂ ਤਾਂ ਨਹੀਂ
ਤੁਸੀਂ ਕੀਤੀ ਗੱਲ ਕੋਈ ਡੀਐਸਪੀ ਨਾਲ ਜਾਂ ਐਸਐਸਪੀ ਨਾਲ ਕਿ ਵੈਰੀਫਾਈ ਕੀਤਾ ਜਾਵੇ ਕੌਣ ਨੇ, ਕਿੱਥੋਂ ਨੇ ਦੁਕਾਨਾਂ?
ਨਹੀਂ ਚਲੋ ਇਸ ਬਾਰੇ ਅਸੀਂ ਆਪਣਾ ਐਸਐਸ ਸਾਹਿਬ ਨਾਲ ਗੱਲ ਕਰਾਂਗੇ। ਸਾਡਾ ਤਾਂ ਅਸਲ ਵਰਕ ਸੀਗਾ ਨਜਾਇਜ਼ ਕਬਜ਼ਾ ਹਟਾਉਣਾ, ਠੀਕ ਹੈ ਨਾ, ਅਸੀਂ ਉਹ ਆਪਣਾ ਕਰ ਰਹੇ ਹਾਂ ਤੇ ਜਿਵੇਂ ਸਾਨੂੰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮ ਹੈ, ਆਦੇਸ਼ ਹੁੰਦੇ ਆ, ਅਸੀਂ ਉਸ ਹਿਸਾਬ ਨਾਲ ਪੂਰੇ ਹੁਣ ਸਾਰੇ ਮੋਹਾਲੀ ਤੁਹਾਨੂੰ ਪਤਾ ਹੀ ਹੈ ਕਾਫੀ ਜ਼ੋਰਾਂ ਤੇ ਕੰਮ ਚੱਲ ਰਿਹਾ, ਠੀਕ ਹੈ ਜੀ।
ਹੂੰ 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 ਬਿਲਕੁਲ।
ਹਾਂਜੀ, ਧੰਨਵਾਦ।
ਅੱਛਾ ਸਰ, ਜਿਸ ਤਰੀਕੇ ਦੇ ਨਾਲ ਇਹ ਚੌਂਕ ਅਸੀਂ ਗੱਲ ਕਰਦੇ ਹਾਂ, ਕਹਿੰਦੇ ਕਈ ਵਾਰ ਕਈ ਕ੍ਰਾਈਮ ਐਵੇਂ ਦਾ ਹੋ ਜਾਂਦਾ, ਇਹ ਪਤਾ ਨਹੀਂ ਹੁੰਦਾ, ਕਦੇ ਕੋਈ ਜਰਦੇ ਵਾਲਾ ਇੱਥੇ ਬੈਠਾ ਹੁੰਦਾ ਲੈ ਕੇ ਸਾਈਡ ਦੇ ਉੱਤੇ, ਕਦੇ ਕੋਈ ਨਾਈ ਬੈਠਾ ਹੁੰਦਾ, ਕਹਿੰਦੇ ਕ੍ਰਾਈਮ ਵੱਧਦਾ ਜਾ ਰਿਹਾ। ਇੱਕ ਆ ਡਾਕਟਰ ਆ ਰਹੇ ਨੇ, ਡਾਕਟਰ ਕਹਿ ਰਹੇ ਸੀਗੇ ਕਿ ਵੀ ਵੱਧਦਾ ਹੀ ਜਾ ਰਿਹਾ ਸਾਰਾ ਸਿਸਟਮ, ਤੁਸੀਂ ਮੰਨਦੇ ਹੋ ਕਿ?
ਬਿਲਕੁਲ ਜੀ, ਬਿਲਕੁਲ। ਇਹ ਤਾਂ ਇਹ ਤਾਂ ਦੇਖੋ ਜੀ, ਇਹਦਾ ਪ੍ਰਸ਼ਾਸਨ ਦਾ ਮੈਟਰ ਹੈ, ਹਨਾ, ਉਹਨਾਂ ਨੇ ਦੇਖਣਾ ਵੀ ਕਿਹੜਾ ਬੰਦਾ ਬਾਹਰੋਂ ਆਇਆ, ਕਿਹੜੀ ਵੈਰੀਫਿਕੇਸ਼ਨ ਹੋਣੀ ਹੈ।
ਹੂੰ ਹੂੰ ਹੂੰ
ਇਹ ਹੁਣ ਇਹਦਾ ਕੋਈ ਸਾਡੇ ਨਾਲ ਰਿਲੇਸ਼ਨ ਨਹੀਂ ਹੈ, ਕਿਹੜਾ ਬੰਦਾ ਆਇਡੈਂਟੀਟੀ ਚੈੱਕ ਕਰਨਾ ਉਹਨਾਂ ਦਾ ਕੰਮ ਹੈ, ਸਾਡਾ ਪ੍ਰਸ਼ਾਸਨ ਦਾ ਕੰਮ ਹੈ, ਸਾਡਾ ਕੰਮ ਨਹੀਂ।
ਹੂੰ ਹੂੰ ਹੂੰ
ਸਾਡਾ ਕੰਮ ਹੈ ਕਬਜ਼ੇ ਹਟਾਉਣ ਦਾ।
ਇੱਕ ਇਹਨਾਂ ਨੇ ਕੂਲਰ ਚੱਕਿਆ ਸੀਗਾ, ਉਹ ਲੇਡੀ ਆਪਣੇ ਉਤਰਾ ਲਈ, ਇਹਨਾਂ ਨੇ ਕੁਝ ਪੈਸੇ ਲੈ ਕੇ ਉਹ ਕੂਲਰ ਚੁਕਾਤਾ।
ਹੂੰ
ਬਿਲਕੁਲ ਬਿਲਕੁਲ ਨਹੀਂ ਜੀ,
ਲਓ ਸਰ, ਤੁਹਾਡੇ ਸਾਹਮਣੇ ਹੈ।
ਕੂਲਰ ਕਿੱਦਾਂ ਕਿ ਚੱਕ ਲੈ ਕੇ ਕਿੱਦਾਂ ਚੱਕ?
ਬਿਲਕੁਲ। ਹੁਣ ਅਸੀਂ ਦੇਖੋ, ਅਸੀਂ ਸਰ ਇੱਥੇ ਖੜੇ ਆ,
ਹੂੰ
ਹਾਂ,
ਗੱਡੀ ਕੋਲ ਕੋਈ ਬੰਦਾ ਨਹੀਂ ਹੈ।
ਹੂੰ
ਹੁਣ ਉਹ ਇੱਕ ਤਰ੍ਹਾਂ ਦਾ ਗਲਤ ਕੰਮ ਕੀਤਾ, ਉਹਨੂੰ ਖੁਦ ਚੱਕ ਕੇ ਲੈ ਗਈ, ਅਸੀਂ ਤਾਂ ਇੱਥੇ ਖੜੇ ਆ।
ਹੂੰ ਹੂੰ ਇਹ ਡਾਕਟਰ ਸਾਹਿਬ ਨੇ ਪਹਿਲਾਂ ਇਲਜ਼ਾਮ ਲਾਏ ਕਿ
ਫਿਰ ਫਿਰ ਕੁਝ ਕੁਝ ਕਰੋ ਨਾ ਫਿਰ।
ਹਾਂਜੀ, ਦੇਖੋ ਜੀ, ਡਾਕਟਰ ਸਾਹਿਬ ਦਾ ਆਪਣੀ ਵਿਊ ਹੈ, ਠੀਕ ਹੈ।
ਪੈਸੇ ਲੈ ਕੇ ਕਹਿੰਦੇ ਛੱਡ ਦਿੰਦੇ ਆ ਕਹਿੰਦੇ। ਹੂੰ
ਮੇਰੇ ਆਰਡਰ ਜਸਟ, ਮੇਰੀ ਸੁਣੋ, ਮੇਰੀ ਸੁਣੋ ਗੱਲ ਡਾਕਟਰ ਸਾਹਿਬ, ਮੇਰੀ ਬੇਨਤੀ ਬੇਨਤੀ ਸੁਣੋ।
ਨਹੀਂ, ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਸਮਝ ਨਹੀਂ ਆਉਂਦੀ ਵੀ ਕੂਲਰ ਤੁਸੀਂ ਚੱਕਿਆ ਹੋਇਆ, ਉਹ ਕਿੱਦਾਂ ਚੱਕ ਕੇ ਕੋਈ ਲੈ ਜਾਏ?
ਮੈਂ ਇੱਥੇ ਤੁਹਾਡੇ ਸਾਹਮਣੇ ਖੜਾ ਨਾ।
ਤੇ ਨਾ ਕਰੋ ਯਾਰ, ਅਸੀਂ ਸਾਰਾ ਅਸੀਂ ਐਡਮਿਨਿਸਟ੍ਰੇਸ਼ਨ ਹੀ ਕਰਦੇ ਹਾਂ, ਸਾਨੂੰ ਸਾਰਾ ਪਤਾ ਹੈਗਾ, ਸਾਨੂੰ ਸਾਰਾ ਪਤਾ ਹੈਗਾ।
ਨਹੀਂ ਨਹੀਂ, ਬਿਲਕੁਲ ਸਰ, ਤੁਸੀਂ ਸਰ ਦੇਖੋ, ਕਿਸੇ ਦੇ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਤਿੰਨ ਉਂਗਲਾਂ ਆਪਣੇ ਕੋਲ ਉੱਠਦੀਆਂ।
ਨਹੀਂ ਨਹੀਂ, ਮੇਰੇ ਮੇਰੇ ਹਾਂ ਹਾਂ ਹਾਂ, ਇਹ ਤਾਂ ਕਹੋ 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 ਤੁਸੀਂ, ਹੈ ਨਾ?
ਇਸ ਦਾ ਤੁਸੀਂ ਚੁਕਾਇਆ ਹੋਵੇ, ਅਸੀਂ ਕਹਿ ਦਈਏ। ਬਿਲਕੁਲ ਤੁਸੀਂ ਤੁਸੀਂ ਸਾਡੇ ਤੇ ਗਲਤ ਐਲੀਗੇਸ਼ਨ ਲਾ ਰਹੇ ਹੋ।
ਨਹੀਂ, ਹਾਂ ਹਾਂ, ਮੈਂ ਆਪਣੇ ਘਰ ਲੈ ਗਿਆ, ਹੈ ਨਾ?
ਮੈਂ ਕਹਿੰਦਾ ਤੁਸੀਂ ਨਹੀਂ ਨਹੀਂ ਤੁਸੀਂ ਕਹਤਾ ਗਰੀਬ ਹੈ, ਤੁਸੀਂ ਚੁਕਵਾਤਾ ਹੋਵੇ ਗਰੀਬ ਕਹਿ ਕੇ।
ਮੈਂ ਘਰ ਲੈ ਗਿਆ। ਹਾਂ, ਮਤਲਬ ਬਾਕੀਆਂ ਦਾ ਵੀ ਛੱਡ ਦੋ, ਬਾਕੀਆਂ ਦਾ ਵੀ ਛੱਡ ਦੋ ਫਿਰ।
ਤੁਸੀਂ ਗਲਤ ਹੈ, ਤੁਸੀਂ ਗਲਤ ਐਲੀਗੇਸ਼ਨ ਤੁਸੀਂ ਗਲਤ ਐਲੀਗੇਸ਼ਨ ਨਾ ਲਾਓ ਨਾ।
This is no way, this is no way.
This is
You are doing mostly wrong things, wrong things.
no no ਠੀਕ ਹੈ, Okay ਜੀ, ਓਕੇ।
And ਤੁਸੀਂ ਬਸ you just take money, ਪੈਸੇ ਲੈਂਦੇ ਹੋ, ਗੱਲ ਕਰਦੇ ਹੋ, ਬਸ।
ਉਹ ਠੀਕ ਹੈ ਜੀ, ਇਹ ਤੁਹਾਡਾ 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 ਵਿਊ ਹੈ, ਠੀਕ ਹੈ।
ਨੋ, ਇਹ ਨਹੀਂ ਠੀਕ ਹੈ। ਕਿਉਂ ਹੈ? ਮੇਰਾ ਵਿਊ ਨਹੀਂ ਹੈ, ਦੁਨੀਆ ਦਾ ਵਿਊ ਹੈ, ਇਹ ਸਭ ਦਾ ਵਿਊ ਹੈ।
ਜਿਵੇਂ ਜਿਵੇਂ ਦਾ ਜਿਵੇਂ ਦਾ ਤੁਸੀਂ ਜਿਵੇਂ ਤੁਸੀਂ ਇਨਸਾਨ
ਨੋ, ਇਹ ਸਭ ਸਭ ਨਹੀਂ।
ਸਰ, ਜੇ ਐਲੀਗੇਸ਼ਨ ਨੇ ਡਾਕਟਰ ਸਾਹਿਬ ਦੇ, ਤੁਸੀਂ ਇਸ ਨੂੰ ਕਲੀਅਰ ਕਰੋ।
ਜਿਵੇਂ ਦਾ ਨਹੀਂ ਕਲੀਅਰ ਕਿੱਦਾਂ ਕਰੀਏ ਜੀ? ਇਹਨਾਂ ਇਹਨਾਂ ਦੀ ਸੋਚ ਇਦਾਂ ਦੀ ਹੈ, ਉਹਨਾਂ ਦੀ ਆਪਣੀ ਸੋਚ ਇਦਾਂ ਦੀ ਹੈ, ਤਾਂ ਦੂਜੇ ਵਾਸਤੇ ਕਹਿੰਦੇ।
ਸੋਚ ਕਿੱਦਾਂ ਕਰੀਏ? ਹਾਂ, ਸੋ ਮੇਰੀ ਤਾਂ ਘਟੀਆ ਸੋਚ ਹੈ।
Thank you ਜੀ।
ਮੈਂ ਦਿਨ ਦਿਨ 'ਚ ਹਜ਼ਾਰ ਮਰੀਜ਼ ਦੇਖਦਾ ਮੁਫਤ, ਹੈ ਨਾ? ਇਹ ਨਹੀਂ ਸੋਚ ਤੁਹਾਡੀ ਇਦਾਂ ਦੀ ਹੈ।
ਇੰਸਪੈਕਟਰ ਸਾਹਿਬ ਸੀਗੇ, ਉਹ ਕਹਿ ਰਹੇ ਕਿ ਵੀ ਤੁਹਾਡੇ ਤਾਂ ਐਲੀਗੇਸ਼ਨ ਨੇ।
ਐਲੀਗੇਸ਼ਨ ਮੈਂ ਤਾਂ ਪ੍ਰੂਵ ਕਰ ਰਿਹਾ allegation. What is the allegation?
ਤਾਂ ਬਿਲਕੁਲ ਸਰ ਕਹਿ ਰਹੇ ਸੀਗੇ ਕਿ ਵੀ ਤੁਹਾਡੇ ਐਲੀਗੇਸ਼ਨ ਨੇ, ਪਰ ਇਹ ਕਾਰਵਾਈ ਆਪਦੇ ਵੱਲੋਂ ਕਹਿੰਦੇ ਅਸੀਂ ਕਰ ਰਹੇ ਹਾਂ। ਕੀ ਪਤਾ ਤੁਸੀਂ ਚੁਕਵਾ ਦਿੱਤਾ ਹੋਵੇ, ਕਿਉਂਕਿ ਇਹ ਅੱਜ ਦਾ ਨਹੀਂ, ਕਾਫੀ ਟਾਈਮ ਤੋਂ ਇੱਥੇ ਲੱਗਦੀਆਂ ਆ ਰਹੀਆਂ ਦੁਕਾਨਾਂ। ਹਜੇ ਵੀ ਕਈ ਦੁਕਾਨਾਂ ਦਾ ਸਮਾਨ ਪਿਆ ਹੋਇਆ, ਰਿਮੂਵ ਨਹੀਂ ਕੀਤਾ ਹੋਇਆ। ਟਰੱਕ ਭਰ ਭਰ ਲਿਆ ਜਿਹ 'ਚ ਕੂਲਰ, ਬੈੱਡ, ਸੋਫੇ, ਕੁਰਸੀਆਂ ਸਾਰਾ ਕੁਝ ਪਿਆ ਹੋਇਆ। ਮੈਂ ਨੀਰਜ ਨੂੰ ਕਹੂੰਗਾ ਇੱਕ ਵਾਰ ਆ ਦਿਖਾ ਦਿਓ ਸਮਾਨ ਕਿ ਵੀ ਆਹ ਸਮਾਨ ਦੇ ਨਾਲ ਟਰੱਕ ਭਰਿਆ ਪਿਆ। ਇਸ ਪਾਸੇ ਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਵੀ ਇਹ ਜਿਹੜੀਆਂ ਕੁਰਸੀਆਂ ਨੇ, ਸੋਫੇ ਨੇ, ਇਹ ਸਾਰੇ ਜਿਹੜੇ ਪ੍ਰਸ਼ਾਸਨ ਨਗਰ ਨਿਗਮ ਵਾਲੇ ਲੈ ਕੇ ਜਾ ਰਹੇ ਨੇ। ਇਹ ਕਾਰਵਾਈ ਜਿਹੜੀ ਹੈ ਪ੍ਰਸ਼ਾਸਨ ਕਰਦਾ ਨਜ਼ਰ ਆ ਰਿਹਾ। ਪਰ ਇਸ ਪਾਸੇ ਨੂੰ ਜਿਹੜੇ ਦੁਕਾਨਦਾਰ ਨੇ, ਤੁਸੀਂ ਕਿੱਥੋਂ ਦੇ ਰਹਿਣ ਵਾਲੇ, ਤੁਹਾਡੀਆਂ ਦੁਕਾਨਾਂ ਨੇ? ਕਿਸ ਕੀ ਦੁਕਾਨ ਹੈ ਇਹ? ਕਿਹਦੀ ਦੁਕਾਨ ਹੈ?
जी सर। मुकेश कुमार।
ਮੁਕੇਸ਼ ਕੁਮਾਰ ਕੌਣ ਹੈ?
वो गांव गए हुए हैं।
ਇਹ ਇੱਥੇ ਕਿ ਲਾਉਣ ਦੀ ਪਰਮਿਸ਼ਨ ਕਿਹਨੇ ਦਿੱਤੀ ਤੁਹਾਨੂੰ?
वो गरीब बंदे हैं सर, इसलिए।
गरीब बंदे हैं तो ठीक है, परमिशन किसने दी यहाँ दुकान लगाने की?
किसी ने नहीं सर।
फिर अपने अपनी मर्जी से लगा के बैठ गए?
नहीं सर, गरीब बंदे हैं।
ये घर किसका है पीछे?
ये तो पता नहीं है सर।
ਹੂੰ ਕਿਹਦਾ ਨਹੀਂ, ਘਰ ਕਿਹਦਾ ਕਿੱਥੇ?
हम तो यहाँ पे नौकर हैं सर।
ਉਹਨਾਂ ਨੇ ਪਰਮਿਸ਼ਨ ਦਿੱਤੀ ਹੈ ਕੋਈ ਲਾਉਣ ਦੇ ਘਰ ਦੇ ਅੱਗੇ? ਕਿਸੇ ਦੇ ਘਰ ਅੱਗੇ ਤਾਂ ਐਂ ਦੁਕਾਨ ਲਾ ਨਹੀਂ ਸਕਦਾ ਕੋਈ।
नहीं। नहीं सर।
ਹੂੰ
मैं तो गरीब बंदा हूँ सर, लेबर की तरह।
ਉਹ ਤਾਂ ਉਹ ਵੀ ਕਹਿ ਰਹੇ ਗਰੀਬ ਬੰਦੇ, ਕੋਈ ਥਾਂ ਹੁੰਦੀ ਹੈ, ਲਿਮਟ ਹੁੰਦੀ ਹੈ, ਕਾਨੂੰਨ ਹੁੰਦਾ। ਕਾਨੂੰਨ ਤਾਂ ਤੁਸੀਂ ਮੰਨ ਹੀ ਨਹੀਂ ਰਹੇ, ਇੰਨਾ ਸਮਾਨ ਰੱਖੇ ਬੈਠੇ ਹੋਏ ਹੋ।
अब नहीं ले आएंगे।
अगर मैं छल्ली भी बेचने बैठ जाऊँ ना तब भी मारते हैं।
ਉਹ ਆਂਟੀ, ਕਾਨੂੰਨ ਹੈ ਕੋਈ? ਕਾਨੂੰਨ ਹੈ ਕੋਈ?
कानून तो नहीं है, मगर इनको कानून है। कौन सी कानून है इनका?
ਇਹ ਇਧਰ ਇੱਥੇ ਇੱਥੇ ਘਰਾਂ ਦੇ ਅੱਗੇ ਦੁਕਾਨਾਂ ਲਾਈਆਂ ਨੇ।
ये बात ठीक है बिल्कुल। अगर कोई रोड पे भी बेच रहा बेचारे उनको मारते, उनको फेंक देते रेडी उठा के।
ਹੂੰ कि, कितनी बारी बोले तो आप आपकी दुकान कहाँ है?
कितनी बार मेरी दुकान नहीं है, सल्ली बेचती हूँ मैं, वहाँ पे भी तंग करते हैं लोग।
हम्म हम्म हम्म
बात कर रहे हो क्या, इतने ये लोग अच्छे हैं, ये लोग ले लेके बेचते हैं, खाते हैं घर में।
हम्म प्रशासन के नाम की कोई चीज नहीं है, कानून के पास जाओ।
कौन सी कानून है यहाँ पे? क्या किस चीज़ की कानून है, है? कोई विपदा होगा, मेरे घर वाला नहीं है, मेरे बच्चा पास है, मैं अकेली पालती हूँ।
हम्म हम्म आपका कोई सामान उठाया?
है सामान मेरी फेंक दिया था मैंने, सिर्फ केला लगाई थी एक दिन, वो भी सामान फेंक दिया था मेरी।
हम्म हम्म हम्म
ये कौन सी कानून है भाई, किस चीज़ का कानून है? मैं तो विपदा औरत हूँ, मेरी तो पाती खत्म हो गया कब का, दो साल हो गई।
ਹੂੰ ਹੂੰ ਬਿਲਕੁਲ, ਇਹ ਕਹਿ ਰਹੇ ਕਿ ਮੈਂ ਪੀੜਤ ਹਾਂ, ਪਰ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਕਿਸੇ ਨੂੰ ਵੀ ਨਜਾਇਜ਼ ਤੰਗ ਨਹੀਂ ਕਰ ਰਹੇ, ਕਾਰਵਾਈ ਜਿਹੜੀ ਬਣਦੀ ਉਹ ਕਰਾਂਗੇ।
हर किसी को तो सताते हैं लोग। कितने अच्छे।
ਪਰ ਜਿਹੜਾ ਇਹ ਇਕੱਠ ਇੱਥੇ ਹੋਇਆ ਹੋਇਆ, ਇਹ ਬੜਾ ਕੁਝ ਕਹਿ ਰਿਹਾ, ਕਿਉਂਕਿ ਨਗਰ ਨਿਗਮ ਦੀਆਂ ਗੱਡੀਆਂ ਸਾਇਰਨ ਵੱਜਦਾ ਹੋਇਆ, ਰੂਟਰ ਵੱਜਦਾ ਹੋਇਆ ਮੋਹਾਲੀ ਦੀਆਂ ਸੜਕਾਂ ਦੇ ਉੱਤੇ ਘੁੰਮ ਰਹੇ ਨੇ। ਤੇ ਆਹ ਇਕੱਠ ਕਾਹਤੋਂ ਕਰ ਲਿਆ?
ਆਹ ਦੇਖੋ ਜਰਾ ਪੁਲਿਸ, ਆਹ ਪੁਲਿਸ ਬੁਲਾਈ, ਐਂਡ 'ਚ ਮੈਨੂੰ ਗੱਡੀ ਚੋਂ ਕੱਢ ਕੇ ਲੈ ਕੇ ਗਏ। ਇਹ ਕਹਿੰਦੇ ਆ ਅਸੀਂ ਤਾਂ ਬੜੇ ਉਹ ਹੈ ਜੀ।
ਦੇਖੋ, ਤੁਸੀਂ ਜੋ ਵੀ ਹੈਗੇ ਹੋ, ਮੈਂ ਕਹਿੰਦਾ ਵੀ ਬੈਠਣ ਕਿਉਂ, ਮੈਂ ਕਹਿੰਦਾ ਬੈਠਣ ਕਿਉਂ, that's all.
ਆਹ ਦੇਖੋ ਕੱਲ ਦੇ ਹਾਲਾਤ, ਕੱਲ ਕੱਲ ਦੇ ਹਾਲਾਤ ਹੈ ਦੇਖੋ ਸਰ ਆਹ ਦੇਖੋ, ਕੱਲ ਸਾਨੂੰ ਘੇਰ ਲਿਆ
ਅਸੀਂ ਚੱਕਦੇ
ਜਦੋਂ ਅਸੀਂ ਕਾਰਵਾਈ
ਸੀਗਾ ਕੱਲ,
ਨਹੀਂ, ਜਦੋਂ ਤੁਹਾਨੂੰ
ਕਰਦੇ ਚੱਕਦੇ ਨਹੀਂ।
ਮੈਨੂੰ ਕੱਲ ਐਸਐਸ ਸਾਹਿਬ ਛਡਾ ਕੇ ਲੈ ਕੇ ਗਏ।
ਘੇਰਦੇ ਆ ਤਾਂ ਤਾਂ ਤੁਸੀਂ ਪੁਲਿਸ ਨੂੰ ਕਾਲ ਕਰੋ।
ਨਹੀਂ, ਮੈਂ ਦੇਖਦਾ ਪਿਆ, ਮੈਂ ਦੇਖਦਾ ਪਿਆ ਵੀ ਉੱਥੇ ਤੁਸੀਂ ਕੂਲਰ ਰੱਖਿਆ, ਕੂਲਰ ਕੱਢ ਕੇ ਲੈ ਕੇ ਤੁਸੀਂ ਕੁਛ ਨਹੀਂ ਕੀਤਾ।
ਉਹ ਸਰ ਅਸੀਂ ਦੇਖੋ ਸਿੰਪਲ ਜੀ
ਸਰ, ਉਹਨਾਂ ਦਾ ਉਹਨਾਂ ਦਾ ਇਹ ਕਹਿਣ ਦਾ ਮਤਲਬ ਹੈ ਸਾਡੇ ਧਿਆਨ 'ਚ ਨਹੀਂ ਹੋਣਾ, ਤੁਹਾਡੇ ਧਿਆਨ 'ਚ ਹੋਣਾ।
ਉਹ ਨਹੀਂ ਸਰ, ਤੁਸੀਂ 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 ਹੈਲਪ
ਜੇ ਉਹ ਲੈ ਕੇ ਚੱਕ ਕੇ।
ਤੇ ਲੈ ਜਾਓ।
ਕਰ ਦਿੰਦੇ, ਤੁਸੀਂ ਰੋਕ ਦਿੰਦੇ ਵੀ ਗਲਤ ਗੱਲ ਆ।
ਪਤਾ ਕੀ ਹੈ, ਇਹਨਾਂ ਦਾ ਕਹਿਣ ਦਾ ਮਤਲਬ ਇਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਇਸ- ਇਹ ਪਿਕ ਐਂਡ ਚੂਜ਼ ਕਰਦੇ ਆ।
ਐਜ਼ ਅ ਗਾਰਡੀਅਨ, ਐਜ਼ ਅ ਹੈਲਥ, ਦੇਖੋ ਤੁਸੀਂ ਸਮਾਜ ਦੇ, ਨਹੀਂ ਸਰ, ਤੁਸੀਂ ਸਮਾਜ ਸਰ ਇਹ ਸਮਾਜ ਦੇ ਪਰਸਨ ਹੈ,
ਇਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਅਸੀਂ ਪ੍ਰਸ਼ਾਸਨ ਦੁਆਰਾ ਜੋ ਸਾਨੂੰ ਆਰਡਰ ਹੋਏ ਹੈ, ਅਸੀਂ ਸਿਰੇ ਪੱਧਰ ਤੋਂ ਚੱਕਣੇ ਹੈ। ਪਰ ਇਹ ਕਹਿੰਦੇ ਸਾਡੇ ਕੋਲ ਬੰਦਿਆਂ ਦੀ ਘਾਟ ਹੈ, ਸਾਡੇ ਕੋਲ ਗੱਡੀਆਂ ਦੀ ਘਾਟ ਹੈ, ਜਿਹਦੇ ਕਰਕੇ ਅਸੀਂ ਸਾਰੇ ਦਾ ਸਾਰਾ ਸਮਾਨ ਨਹੀਂ ਚੱਕ ਸਕਦੇ। ਹੁਣ ਇਹ ਚੀਜ਼ ਜਿਹੜੀ ਹੈਗੀ ਹੈ ਤਾਂ ਪ੍ਰਸ਼ਾਸਨ ਨੂੰ ਦੇਖਣੀ ਚਾਹੀਦੀ ਹੈ।
ਇੱਕਦਮ ਸਾਰਾ ਚੱਕ ਨਹੀਂ ਹੋ ਸਕਦਾ ਜੀ, ਦੂਜੇ ਚੱਕਰ 'ਚ ਚੱਕਾਂਗੇ।
ਮੈਂ ਪੂਰੀ ਉਹ ਨਹੀਂ ਦੇਖ ਸਕਦੀ।
ਇਹ ਕੌਣ ਉੱਚ ਅਧਿਕਾਰੀ ਸਰ ਜਿਹੜੇ ਤੁਹਾਡੀ ਇਸ ਚੀਜ਼ ਨੂੰ
ਦੂਸਰਾ
ਨਹੀਂ ਸਰ,
ਮਸਲੇ ਨੂੰ ਹੱਲ?
ਇੱਕ ਮਿੰਟ, ਦੂਸਰਾ ਇੱਕ ਹੋਰ ਚੀਜ਼ ਹੈ, ਇਹ ਕਹਿੰਦੇ ਕਿ ਜਿੱਥੇ ਅਸੀਂ ਜਾਂਦੇ ਹਾਂ ਉੱਥੇ ਲੋਕੀ ਸਾਡੇ ਮਗਰ ਪੈਂਦੇ ਆ, ਸਾਨੂੰ ਮਾਰਨ ਕੁੱਟਣ ਨੂੰ ਪੈਂਦੇ ਆ, ਠੀਕ ਹੈ ਕਿ ਨਹੀਂ?
ਬੇਨਤੀ ਸੁਣੋ ਜੀ, ਹੁਣ ਅਸੀਂ ਦਸ ਜਾਣੇ ਆਏ ਆ, ਦਸ ਜਾਣੇ ਆ ਦੇਖੋ।
ਤੇ ਜੇ ਅਸੀਂ ਪੁਲਿਸ ਨੂੰ ਬੁਲਾਉਂਦੇ ਤਾਂ ਪੁਲਿਸ ਸਾਡੀ ਹੈਲਪ ਨਹੀਂ ਕਰਦੀ, ਜੇ ਆਉਂਦੀ ਹੈ ਤਾਂ ਸਾਨੂੰ ਇਹ ਲੈ ਕੇ ਚਲੇ ਜਾਂਦੀ ਹੈ।
ਉਹ ਨਹੀਂ, ਬਿਲਕੁਲ ਗਲਤ ਜੀ, ਪੁਲਿਸ
ਇਹ ਸਾਰਾ ਕੁਝ ਦੇਖਣਾ ਚਾਹੀਦਾ
ਐ ਥੋੜਾ
ਗਲਤ
ਅੱਛਾ ਸਰ, ਇਹਦਾ ਇਹਦਾ
ਪ੍ਰਸ਼ਾਸਨ।
ਇਹ ਨਹੀਂ ਗੱਲ ਹੋਈ।
ਗਲਤ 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 ਪੁਲਿਸ ਛਡਾ ਕੇ ਲੈ ਕੇ ਗਈ ਹੈ ਸਾਨੂੰ, ਇਹ ਤੁਸੀਂ
ਕਿਵੇਂ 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 ਹੱਲ ਕੀਤਾ ਜਾਏਗਾ?
ਇਹਦਾ ਹੱਲ ਇਹੀ ਹੈ।
ਗਲਤ ਕਹਿੰਦੇ ਹੋ।
ਜੇ ਇੱਕ ਮਿੰਟ, ਇੱਕ ਮਿੰਟ ਅੰਕਲ, ਤੁਹਾਡੇ ਕੋਲ
ਤੁਸੀਂ
ਗਲਤ ਨਾ ਬਿਲ-
ਆਉਣਾ।
ਗਲਤ ਤੁਸੀਂ ਗਲਤ
ਬਿਲਕੁਲ
ਸਰ ਸਰ
ਬਿਆਨਬਾਜ਼ੀ ਨਾ ਕਰੋ,
ਗਲਤ ਵਰਡਿੰਗ, ਬਿਲਕੁਲ ਗਲਤ
ਇਸ ਚੀਜ਼ ਦਾ
ਨਾ ਨਾ ਨਾ,
ਗਲਤ
ਬਿਆਨਬਾਜ਼ੀ,
ਇੱਕ ਮਿੰਟ,
ਬਿਆਨਬਾਜ਼ੀ ਨਾ।
ਇਹ ਇਹੀ ਕਹਿੰਦੇ
ਪੁਲਿਸ ਤਾਂ ਸਾਨੂੰ ਕਢਾ
ਉਹਨਾਂ ਨੇ ਉਹਨਾਂ
ਗਲਤ
ਕੇ ਲੈ ਕੇ ਗਈ।
ਚਲੋ ਉਹਨਾਂ
ਬਿਆਨਬਾਜ਼ੀ, ਬਿਲਕੁਲ ਗਲਤ
ਕਢਾ
ਤੋਂ ਕੋਈ ਗਲਤ
ਬਿਆਨਬਾਜ਼ੀ।
ਕੇ ਲੈ ਗਈ। ਇੱਕ ਮਿੰਟ, ਉਹ ਕਢਾ ਕੇ ਲੈ ਕੇ ਨਹੀਂ ਗਈ, ਉਹ ਤੁਹਾਡੇ ਕੰਮ ਨੂੰ ਵਿੱਚ ਰੋਕ ਕੇ ਗਈ ਹੈ।
ਬੋਲਿਆ ਗਿਆ। ਇੱਕ ਮਿੰਟ, ਤੁਸੀਂ ਗੱਲ ਸੁਣੋ। ਕਿ
ਨਹੀਂ ਜੀ ਨਹੀਂ, ਬਿਲਕੁਲ ਨਹੀਂ ਰੋਕੇ
ਨਹੀਂ ਰੋਕ ਕੇ ਗਈ, ਕੰਮ ਕੱਢ ਕੇ ਲੈ ਕੇ ਗਈ
ਕਿਵੇਂ
ਗਈ,
ਹੈ।
ਕਿਵੇਂ ਹੱਲ ਕੀਤਾ ਜਾਏਗਾ ਜੇ ਤੁਹਾਨੂੰ ਕੋਈ ਪੈਂਦਾ
ਬਿਲਕੁਲ ਜੀ ਬਿਲਕੁਲ ਨਹੀਂ।
ਦੇਖੋ, ਗੱਲ ਸੁਣੋ,
ਹੈ, ਤੁਸੀਂ
ਐਸਐਚਓ ਸਾਹਿਬ ਨਾਲ ਆਏ ਆ
ਗੱਲ
ਸਮਾਨ ਨਹੀਂ ਚੱਕ ਪਾਉਂਦੇ?
ਸਾਡੇ, ਸਾਨੂੰ ਛਡਾ ਕੇ ਲੈ ਕੇ ਗਏ ਸਪੈਸ਼ਲ।
ਸੁਣੋ, ਸਾਡੇ ਕੋਲ ਇਹ ਆ, ਸਾਡੇ ਕੋਲ ਅਸੀਂ ਰੂਟੀਨ ਦੇ ਵਿੱਚ ਚੈਕਿੰਗ ਕਰਦੇ ਆ।
ਤੁਸੀਂ ਕਿਆ ਗੱਲ
ਜਿੱਥੇ ਵੀ ਸਾਨੂੰ ਹੁੰਦੀ ਆ ਇਨਕਰੋਚਮੈਂਟ, ਅਸੀਂ ਹਟਾ ਦਿੰਦੇ ਆ।
ਆ ਦੇਖੋ, ਕਿਉਂ ਨਹੀਂ ਸਮਾਨ ਵੀ ਸਾਡਾ ਕਢਾਇਆ
ਉਹ ਫੇਰ ਲੱਗ ਕੇ ਫੇਰ ਚੱਕ ਲਾਂਗੇ।
ਹੂੰ
ਦੇਖੋ, ਰੂਟੀਨ 'ਚ ਅਸੀਂ ਪੂਰਾ ਮੋਹਾਲੀ ਕਵਰ ਕਰਨਾ, ਇੱਕ ਥਾਂ ਤਾਂ ਖੜ ਨਹੀਂ ਸਕਦੇ।
ਆ, ਫਿਰ ਅਸੀਂ ਚੁਕਾਇਆ ਨਾ ਸਮਾਨ, ਨਾਲ ਲੈ ਗਏ ਸੀ
ਹੂੰ
ਇਹ ਗੱਲ ਹੈ।
ਸਮਾਨ ਫੜ ਕੇ ਲੈ ਗਏ।
ਉਹ ਲੈ ਕੇ ਜਾਓ।
ਇਹ ਸਰ ਪੱਕਾ ਹੱਲ ਕਿਵੇਂ ਹੋਏਗਾ? ਜੇ ਹੁਣ ਤੁਸੀਂ ਅੱਜ ਆਏ ਹੋ, ਫਿਰ ਕੱਲ ਨੂੰ ਫੇਰ ਲਾ ਲੈਣਗੇ, ਪਰਸੋਂ ਫੇਰ ਲਾ ਲੈਣਗੇ।
ਫਿਰ ਅਸੀਂ ਕੱਲ ਫੇਰ ਕੱਲ ਫੇਰ ਰੋਜ਼ ਹੀ ਚੱਕੀ ਜਾਣਾ।
ਰੂਟੀਨ ਚ ਵਰਕਿਆ ਰੋਟਾਂ ਨਾਲ ਫੇਰ ਚੱਕਾਂਗੇ, ਠੀਕ ਨਹੀਂ ਗੱਲ? ਹੁਣ ਹਰ ਚੀਜ਼ ਦਾ ਰੂਟੀਨ ਹੈ।
ਇਹ ਤਾਂ ਰੂਟੀਨ 'ਚ ਚੱਕ ਰਹੇ ਆ।
ਹੁਣ ਦੇਖੋ ਟ੍ਰੈਫਿਕ ਲਾਈਟਾਂ ਰੋਜ਼ ਲੋਕੀ ਟੱਪਦੇ ਆ, ਕੈਮਰੇ ਲੱਗ ਗਏ, ਲੋਕੀ ਹਜੇ ਵੀ ਨਹੀਂ ਹਟਦੇ। ਲੋਕੀ ਨਾ ਤਾਂ ਇੰਡੀਆ
ਨਹੀਂ, ਜਿਨ੍ਹਾਂ ਦੇ ਘਰਾਂ ਦੇ ਅੱਗੇ ਲਾਇਆ ਹੋਇਆ ਉਹਨਾਂ ਨੂੰ ਨਹੀਂ ਤੁਸੀਂ ਕਿਉਂ ਕਹਿ ਰਹੇ ਵੀ ਤੁਹਾਡੇ ਘਰ ਦੇ ਅੱਗੇ ਕਿਵੇਂ ਲੱਗਿਆ ਹੋਇਆ?
ਸਰ, ਨਹੀਂ ਨਹੀਂ ਨਹੀਂ, ਉਹ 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 ਗਮਾਂਡਾ ਦਾ ਮੈਟਰ ਹੈ, ਇਹ ਗਮਾਂਡਾ ਨੂੰ ਚਾਹੀਦਾ।
ਇਹ ਜਿਹੜੀ ਹੈ, ਮੇਰੀ ਗੱਲ ਸੁਣੋ, ਇਹ ਨਾ
ਇੱਕ ਮਿੰਟ ਸਰ, ਉਹ ਗਮਾਂਡਾ ਦਾ ਮੈਟਰ ਹੈ ਜੀ, ਸਾਡਾ ਮੈਟਰ ਨਹੀਂ ਹੈਗਾ। ਇਹ ਜਿਹੜੀਆਂ ਕੋਠੀਆਂ ਹੈਗੀਆਂ ਗਮਾਂਡਾ ਨੇ ਅਲਾਟ ਕੀਤੀਆਂ ਹੋਈਆਂ, ਇਹ ਗਮਾਂਡਾ ਦਾ ਐਕਸ਼ਨ, ਉਹ ਕਿਉਂ ਨਹੀਂ ਐਕਸ਼ਨ ਲੈਂਦਾ ਗਮਾਂਡਾ? ਇਹ ਗਮਾਂਡਾ ਦਾ ਐਕਸ਼ਨ ਹੈ, ਗਮਾਂਡਾ ਦਾ ਹੈਗਾ, ਸਾਡਾ ਡਿਪਾਰਟਮੈਂਟ ਲੱਗ ਗਿਆ ਜੀ। ਠੀਕ ਹੈ ਜੀ, thank you.
ਬੇਟੇ, ਇਹ ਪ੍ਰਾਈਵੇਟ ਅਨਆਥੋਰਾਈਜ਼ਡ ਐਨਕਰੋਚਮੈਂਟ ਹੈ, ਠੀਕ ਹੈ ਕਿ ਨਹੀਂ?
ਹੂੰ
ਇਹਨੂੰ ਸ਼ੁਰੂ ਤੋਂ ਪੱਧਰ ਤੋਂ ਲੈ ਕੇ ਪੂਰੀ ਨਫਰੀ ਦੇ ਕੇ ਸਾਰਾ ਸਮਾਨ ਚੁਕਾਉਣਾ ਚਾਹੀਦਾ।
ਹੂੰ
ਅੰਦਰ ਚਲੇ ਜਾਓ, ਅੰਦਰ ਜਿਹੜੀ ਮਾਰਕੀਟ 'ਚ ਦੇਖ ਲਓ ਕਿੰਨਾ ਬੁਰਾ ਹਾਲ ਹੈ।
ਹੂੰ
ਥ੍ਰੀ ਬੀ ਟੂ the market 'ਚ ਜਾ ਕੇ ਦੇਖੋ ਕਿੰਨਾ ਬੁਰਾ, ਅਨਆਥੋਰਾਈਜ਼ਡ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ। ਇਹ ਸਾਰੇ ਸਫਾਈ ਨੋ ਡਾਊਟ ਕਿ ਹੋਣੀ ਚਾਹੀਦੀ ਹੈ।
ਹੂੰ
ਆ ਜਿੱਦਾਂ ਹੁਣ ਚੱਲ ਰਿਹਾ ਅਭਿਆਨ ਇਹਨਾਂ ਦੇ ਜਿਹੜੇ ਮੰਗਣ ਵਾਲਿਆਂ ਦੇ ਉੱਤੇ ਹੈ, ਇਹ ਪੂਰੀ from the root root cause ਤੋਂ ਚੱਕਣਾ ਚਾਹੀਦਾ ਇਹਨਾਂ ਨੂੰ ਸਾਰਾ ਕੁਛ।
ਹੂੰ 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 ਬੈਗਰਸ ਫ੍ਰੀ ਕਰਤਾ ਜਿਵੇਂ ਉਵੇਂ ਰੇੜੀ।
ਹਾਂ, ਐਸੀ ਤਰ੍ਹਾਂ ਇਹ ਸਾਰਾ ਕਲੀਨਲੀਨੈਸ ਤਾਂ ਜਾਊਗੀ ਜੇਕਰ ਸਖਤੀ ਨਾਲ ਕੰਮ ਹੋਊਗਾ।
ਹੂੰ ਬਿਲਕੁਲ। ਤੇ ਸਰਦਾਰ ਸਾਹਿਬ ਦਾ ਕਹਿਣਾ ਕਿ ਜੇ ਸਖਤੀ ਨਹੀਂ ਵਰਤਦੇ ਤਾਂ ਕੰਮ ਨਹੀਂ ਹੋਣਾ।
ਉਹ ਦੇਖੋ ਕੂਲਰ ਵਿੱਚ ਪਿਆ ਜੀ, ਝੂਠਾ ਐਲੀਗੇਸ਼ਨ।
ਅੱਛਾ ਚਲੋ ਕੋਈ ਨਹੀਂ, ਦਿਖਾਓ, ਆਪਾਂ ਤੁਹਾਡੇ ਸਾਹਮਣੇ ਲਾਈਵ ਦਿਖਾਵਾਂਗੇ ਨਾਲੇ ਵੀ ਤੁਸੀਂ ਪ੍ਰਸ਼ਾਸਨ ਕੰਮ ਵੀ ਕਰ ਰਿਹਾ, ਜਿਹਦਾ ਕੋਈ ਕਿੰਤੂ ਪਰੰਤੂ ਆ ਉਹ ਵੀ ਕਲੀਅਰ ਹੋਏਗਾ।
ਤੇ
ਉਹ ਚੁੱਪ ਕਰ। ਉਹ ਇੱਥੇ ਸੀ ਨਾ, ਇਹ ਤਾਂ ਰੱਖਿਆ ਜੀ, ਉਹ ਦੱਸੋ।
ਆਹ ਕੂਲਰ ਪਿਆ, ਅੱਛਾ ਆਹ ਕੂਲਰ ਪਿਆ ਹੋਇਆ। ਅੱਛਾ, ਉਹ ਤਾਂ ਉਹਨਾਂ ਦੇ ਐਲੀ।
ਭਾਈ ਉਹ ਵੈਸੇ ਹੀ ਕਹਿ ਰਹੇ ਸੀ ਗਲਤ ਆ ਪਿਆ, ਦੇਖੋ ਉਹ ਐਵੇਂ ਕਹੀ ਜਾਂਦੇ ਆ।
ਹਾਂ,
ਪਹਿਲੇ ਉਸ ਗੱਡੀ 'ਚ ਸੀਗਾ, ਹੁਣ ਨਹੀਂ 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 ਉਹ ਪਹਿਲੇ ਲੈ ਗਏ ਸੀਗੇ,
ਫਿਰ ਫਿਰ ਇੱਧਰ ਸ਼ਿਫਟ ਕਰਤਾ, ਕੀ ਗੁਨਾਹ ਕਰਤਾ ਦੱਸੋ?
ਚਲੋ ਚਲੋ।
ਉਹ ਲੈ ਗਏ ਸੀ।
ਤੁਸੀਂ ਖਾਮ ਕਾ ਨਾ।
ਹਾਂ ਹਾਂ
ਤੇ ਕੂਲਰ ਇੱਥੇ ਪਿਆ ਹੋਇਆ। ਸਰ, ਜਿਹੜੀਆਂ ਸਾਹਮਣੇ ਨੇ ਇਹਨਾਂ ਨੂੰ ਕਿਵੇਂ ਕਲੀਅਰ ਕਰਾਉਂਗੇ?
ਹਾਂਜੀ,
ਆਹ ਜਿਹੜੇ ਸਾਹਮਣੇ ਹਜੇ ਵੀ ਬੈਠੇ ਹੋਏ ਨੇ।
ਇਹਨਾਂ ਨੂੰ ਹੁਣ ਦੇਖੋ ਪੁਰਾਣਾ ਸਮਾਨ ਟੁੱਟਿਆ ਹੋਇਆ ਜਮੇ, ਠੀਕ ਹੈ ਨਾ?
ਹਾਂਜੀ ਹਾਂਜੀ।
ਹੁਣ ਅਸੀਂ ਲੈ ਗਏ ਨਾ ਚੱਕ ਕੇ, ਇਹਨਾਂ ਲੈਣੇ ਨਹੀਂ ਆਣਾ, ਕਬਾੜ ਹੈ।
ਹੂੰ
ਹੁਣ ਅਸੀਂ ਇਹੀ ਐਲੀਗੇਸ਼ਨ ਹੈ, ਬਾਅਦ ਦੇ ਵਿੱਚ ਜਦੋਂ ਚੱਕਣਗੇ ਇਹਨੂੰ, ਅਸੀਂ ਸਹੀ ਸਮਾਨ ਚੱਕ ਲੇਗੇ, ਇਹਦੇ ਪੈਸੇ ਭਰਨਗੇ, ਪੈਨਲਟੀ ਲੱਗੂਗੀ, ਫੇਰ ਆਣਗੇ।
ਹੂੰ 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 ਹੂੰ
ਤੇ ਬਾਕੀ ਬਾਅਦ ਦੇ ਵਿੱਚ ਆਣਗੇ ਨਹੀਂ, ਇਹ ਚੱਕ ਕੇ ਵੀ ਸੁੱਟ ਦਾਂਗੇ, ਕਬਾੜ 'ਚ ਹੀ ਜਾਣਾ ਇਹ ਤਾਂ, ਠੀਕ ਹੈ ਨਾ ਜੀ?
ਹੂੰ ਹੂੰ ਬਿਲਕੁਲ।
ਚੱਕਾਂਗੇ ਜ਼ਰੂਰ, ਸਾਫ਼ ਕਰਾਂਗੇ।
ਤਾਂ ਬਿਲਕੁਲ ਇਹ ਕਹਿੰਦੇ ਕਿ ਵੀ ਅਸੀਂ ਚੱਕਾਂਗੇ ਜ਼ਰੂਰ ਜਿੰਨਾ ਸਮਾਨ ਪਿਆ ਹੋਇਆ। ਇਹ ਮਦਨਪੁਰਾ ਚੌਂਕ ਹੈ ਇੱਥੇ।
लेबर चौक, लेबर चौक मदनपुर,
ਮਦਨਪੁਰਾ ਅਲੱਗ ਹੈ?
मदनपुर अलग है, ये मदनपुर चौक दो फेज मोहाली, दो दो फेज मदनपुर है ये।
ਹਾਂ, ਮਦਨਪੁਰਾ ਚੌਂਕ ਹੀ ਕਿਹਾ ਮੈਂ ਯਾਰ, ਮਦਨਪੁਰਾ ਚੌਂਕ ਹੀ ਬੋਲਿਆ ਮੈਂ।
हाँ हाँ जी, हाँ जी, हाँ जी,
ਨਹੀਂ, ਮੈਂ ਮਦਨਪੁਰਾ ਚੌਂਕ ਨਹੀਂ ਬੋਲਿਆ, ਮੈਂ ਦੋ ਫੇਸ ਬੋਲਿਆ, ਹੈਨਾ?
नहीं दो फेज ही है ये, दो फेज ही लगता भाई।
ਤਾਂ ਇਹ ਤਸਵੀਰ ਆ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਇਹ ਇਲੀਗਲ ਦੁਕਾਨਾਂ ਲੱਗੀਆਂ ਹੋਈਆਂ ਨੇ। ਗੁਰਵਿੰਦਰ ਫਰਨੀਚਰ ਦੀ ਜਿਹੜੀ ਹੈ ਦੁਕਾਨ ਲੱਗੀ ਹੋਈ ਹੈ ਇੱਥੇ, ਹੁਣ ਮਾਲਕ ਤਾਂ ਆਪ ਹੈ ਨਹੀਂ। ਇਹ ਇੰਨੀ ਸਾਰੀ ਜਗ੍ਹਾ ਕਵਰ ਕੀਤੀ ਹੋਈ ਆ। ਜਿਵੇਂ ਪਹਿਲਾਂ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਸੀ ਕਿ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲਿਆ, ਉਵੇਂ ਇਹਨਾਂ ਨੇ ਮੋਹਾਲੀ 'ਚ ਕਰਤੀ। ਇੱਧਰ ਆ ਸਾਰਾ ਥਾਂ ਮਤਲਬ ਘੇਰਿਆ ਹੋਇਆ, ਬਹੁਤ ਵੱਡੀ ਥਾਂ ਘੇਰੀ ਹੋਈ ਹੈ। ਤੇ ਲੋਕਾਂ ਦਾ ਜਿਹੜੇ ਲੋਕਲ ਨੇ ਉਹ ਕਹਿੰਦੇ ਕਿ ਵੀ ਦੋ ਚਾਰ ਦਿਨ ਆਉਂਦੇ ਨੇ, ਫਿਰ ਚਲੇ ਜਾਂਦੇ ਨੇ। ਆਹ ਸਮਾਨ ਪਿਆ ਹੋਇਆ, ਇੱਧਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਉੱਤੇ ਇਹਨਾਂ ਨੇ ਪੱਲੜ ਵਿਛਾ ਦਿੱਤਾ, ਆਹ ਫਰਨੀਚਰ ਪਿਆ ਹੋਇਆ, ਇੰਨਾ ਫਰਨੀਚਰ ਪਿਆ ਹੋਇਆ, ਇੰਨੀ ਥਾਂ ਮੱਲੀ ਹੋਈ ਹੈ। ਇਹ ਪ੍ਰਸ਼ਾਸਨ ਨੂੰ ਪੈਸੇ ਦੇ ਰਹੇ ਆ ਜਾਂ ਨਹੀਂ ਦੇ ਰਹੇ? ਇਹਨਾਂ ਦੀਆਂ ਪੁਰਾਣੀਆਂ ਜੱਦੀ ਪੁਸ਼ਤਾਂ ਦੀ ਥਾਂ ਹੈਗੀ ਹੈ ਜਾਂ ਕਿਵੇਂ? ਕਿਉਂਕਿ ਜੇ ਕਾਰਵਾਈ ਕਰਨੀ ਪੈਣੀ ਹੈ ਤਾਂ ਸਾਰਿਆਂ ਤੇ ਕਰਨੀ ਪੈਣੀ ਹੈ ਇਸ ਪਾਸੇ ਨੂੰ, ਕਿ ਇੱਕ ਦੋ ਜਣਿਆਂ ਨੂੰ ਪਰੇਸ਼ਾਨ ਕਰਨ ਦੀ ਲੋੜ ਨਹੀਂ ਹੈਗੀ। ਲੋਕ ਜਿਵੇਂ ਕਹਿ ਰਹੇ ਨੇ ਕਿ ਵੀ ਇਹ ਥਾਂ ਘੇਰੀ ਹੋਈ ਹੈ, ਇਹ ਥਾਂ ਪੂਰੀ ਘੇਰੀ ਹੋਈ ਹੈ, ਇਹ ਥਾਂ ਕਿਹਨੇ ਘੇਰ ਲਈ? ਪ੍ਰਸ਼ਾਸਨ ਇੱਥੇ ਕਾਰਵਾਈ ਕਿਉਂ ਨਹੀਂ ਕਰਦਾ? ਜਿਵੇਂ ਲੱਗੇ ਹੋਏ ਨੇ ਇੱਥੋਂ ਖਾਲੀ ਕਰਾਉਣ ਦੇ ਲਈ। ਇਹ ਸਮਾਨ ਜਿਹੜਾ ਪੁਰਾਣਾ ਕਹਿੰਦੇ ਵੀ ਚੁਕਵਾਵਾਂਗੇ, ਅੱਗੇ ਫੋਰਸ ਲੈ ਕੇ ਆਵਾਂਗੇ। ਇਹ ਸਮਾਨ ਕਿਹਦਾ ਜੀ? ਕਿਸਕਾ ਸਮਾਨ ਇਹ?
गए हुए हैं कहीं सर।
ਆਪ ਕੰਮ ਕਰਤੇ ਹੋ ਯਹਾਂ ਪੇ?
हम तो लेबर चौकी बंदे सर।
ਅੱਛਾ, ਇਹ ਕਹਿੰਦੇ ਗਏ ਹੋਏ ਨੇ ਕਿਤੇ, ਹੁਣ ਕੀ ਪਤਾ ਕਿਹਦਾ ਸਮਾਨ ਇੱਥੇ ਰੱਖਿਆ ਹੋਇਆ। ਪਰ ਇਹ ਸਮਾਨ ਬਹੁਤ ਜ਼ਿਆਦਾ ਹੈ, ਥਾਂ ਜਿੰਨੀ ਕੈਰੀ ਕੀਤੀ ਹੋਈ ਹੈ, ਟਰੱਕ ਭਰ ਕੇ ਲੈ ਗਏ ਨੇ। ਸਾਹਮਣੇ ਤੁਸੀਂ ਦੇਖ ਲਓ, ਜਿਹੜੇ ਐਮਸੀ ਵਾਲੇ ਨੇ ਇੱਕ ਟਰੱਕ ਭਰ ਕੇ ਲੈ ਗਏ ਨੇ। ਇਸ ਪਾਸੇ ਨੂੰ ਵੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਜਿੰਨਾ ਫਰਨੀਚਰ ਜਿਹੜਾ ਇੱਥੇ ਰੱਖਿਆ ਹੋਇਆ, ਇਕੱਠਾ ਕੀਤਾ ਹੋਇਆ।
ਇਸ ਪਾਸੇ ਨੂੰ ਫਰਨੀਚਰ ਪਿਆ ਹੋਇਆ, ਸਾਹਮਣੇ ਉੱਪਰ ਅ, ਕਮਰਿਆਂ ਦੇ ਵਿੱਚ ਖੜੇ ਹੋਏ ਨੇ, ਦੇਖ ਰਹੇ ਨੇ ਸਾਰੇ। ਪਰ ਪ੍ਰਸ਼ਾਸਨ ਕਹਿ ਰਿਹਾ ਕਿ ਵੀ ਇਲੀਗਲ ਹੈ, ਕੋਈ ਪਰਮਿਸ਼ਨ ਨਹੀਂ, ਕੋਈ ਕਿਸੇ ਕੋਲ ਸਰਟੀਫਿਕੇਟ ਨਹੀਂ, ਸੜਕ ਦੇ ਉੱਤੇ, ਸੜਕ ਦੇ ਕਿਨਾਰੇ ਇਸ ਤਰੀਕੇ ਦੇ ਨਾਲ ਨਹੀਂ ਲਾ ਸਕਦੇ। ਜਿਹਦੇ ਨਾਲ ਗੱਲ ਕਰੋ ਉਹ ਕਹਿੰਦਾ ਕਿ ਵੀ ਸਾਡਾ ਨਹੀਂ ਹੈਗਾ, ਜਿਹਦੇ ਨਾਲ ਗੱਲ ਕਰੋ ਉਹ ਕਹਿੰਦਾ ਕਿ ਉਹ ਪਿੰਡ ਗਿਆ ਹੋਇਆ। ਪਰ ਇੱਥੇ ਇਹ ਦੁਕਾਨਾਂ ਚੱਲ ਰਹੀਆਂ ਨੇ। ਇੱਕ ਡਾਕਟਰ ਗੁੱਸੇ ਦੇ ਵਿੱਚ ਸੀਗਾ, ਕਹਿੰਦੇ ਕਿ ਵੀ ਇਹ ਤਾਂ ਬਿਲਕੁਲ ਲੀਗਲ ਨਹੀਂ ਹੈਗਾ, ਇੱਥੇ ਵੱਧਦਾ ਹੀ ਜਾ ਰਿਹਾ, ਅੱਗੇ ਵਾਲੇ ਟਾਈਮ ਦੇ ਵਿੱਚ ਵੀ ਵੱਧ ਸਕਦਾ। ਪਰ ਜਿਸ ਤਰੀਕੇ ਦੇ ਨਾਲ ਇੱਥੇ ਮਸਲਾ ਹੋਇਆ, ਸਮਾਨ ਚੁੱਕਿਆ ਗਿਆ, ਕਿ ਇਹ ਅੱਜ ਹੀ ਲਈ ਚੁੱਕਿਆ ਗਿਆ ਜਾਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਚੁੱਕਿਆ ਜਾ ਸਕਦਾ। ਤੇ ਤਸਵੀਰਾਂ ਨੇ ਫਿਰ ਤੋਂ ਜਿੰਨਾ ਸਮਾਨ ਗੱਡੀਆਂ ਦੇ ਵਿੱਚ ਲੱਦ ਕੇ ਲੈ ਗਏ ਨੇ। ਬਹੁਤ ਇੱਥੇ ਇਹ ਮਾਰਕੀਟ ਕਿਉਂਕਿ ਪਹਿਲਾਂ ਥੋੜਾ ਜਿਹਾ ਸੀਗਾ, ਹੁਣ ਇੱਧਰ ਨੂੰ ਵੀ ਵੱਧ ਗਿਆ। ਅਸੀਂ ਇਸ ਪਾਸੇ ਨੂੰ ਜਾਵਾਂਗੇ, ਜਿਹੜੇ ਇੱਥੇ ਲੋਕ ਨੇ ਕਿ ਵੀ ਇਹਨਾਂ ਨੂੰ ਪਰਮਿਸ਼ਨ ਕਿਵੇਂ ਮਿਲ ਗਈ, ਇਹਨਾਂ ਨੇ ਦੁਕਾਨਾਂ ਕਿਵੇਂ ਲਾ ਲੀਆਂ, ਕਿਵੇਂ ਇੱਥੇ ਪਹੁੰਚ ਗਏ ਸਾਰੇ। ਪ੍ਰਸ਼ਾਸਨ ਨੇ ਹੁਣ ਥੋੜਾ ਸਮਾਨ ਲੈ ਕੇ, ਕਹਿੰਦੇ ਲੋਕ ਸਾਨੂੰ ਪੈ ਜਾਂਦੇ ਆ ਕਈ ਵਾਰ ਟੁੱਟ ਗਏ, ਪੁਲਿਸ ਆਈ, ਸਾਨੂੰ ਪੁਲਿਸ ਬਚਾ ਕੇ ਲੈ ਕੇ ਗਈ। ਤੇ ਇੱਧਰ ਵੀ ਇੱਕ ਦੁਕਾਨ ਲੱਗੀ ਹੋਈ ਆ। ਆਹ ਕਿਹਦੀ ਦੁਕਾਨ ਹੈ ਜੀ? ਕਿਹਦੀ ਦੁਕਾਨ ਹੈ? ਕਿਹਦੀ ਹੈ? ਤੇਰੀ ਹੈ?
हमारी है, सारों की है,
ਸਾਰਿਆਂ ਦੀ। ਇਹ ਕਿਹਦੀ ਹੈ?
दो तीन की है, इनकी है।
ਦੋ ਤੇਰੀ। ਪਰਮਿਸ਼ਨ ਹੈਗੀ ਤੇਰੇ ਕੋਲ ਬਈ?
नहीं, बाबूजी से करके बैठ गया था, वो कह रहा बैठ जा तू।
बाबू जी कौन है? ये जिसका घर है कौन है बाबू?
हाँ जी।
जेपीएस सूरी एडवोकेट है वो?
हाँ जी, हाँ जी।
एडवोकेट ने परमिशन दे दी आपको बैठने के लिए?
नहीं, उन्होंने बोला था, फिर बैठ गए थे बस।
पैसे देते हो आप?
नहीं।
फ्री में बैठे हो?
हाँ जी।
पक्का?
पक्का ही बोल रहे हैं, कसम खब्बा लो।
कसम क्या यार, कसम अभी सब कसम खाओगे तुम?
और फिर
परमिशन होने के साथ भी रेड़ी चक लेते हैं।
हम्म
बंदे तो यहाँ पर लोग बाग किराया ले रहे हैं,
फिर क्या कर?
नहीं, ये ये वो तो है, कौन किराया दे रहे ये बताओ ना, कौन दे रहा?
नहीं, मेरे कोल परमिशन है।
यहाँ सारे किराया देते हैं जो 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 बैठ रखे हैं।
फिर तुम भी दे रहे होगे उसको।
ऐसे हम दे ही नहीं रहे, हम मैं दो साल हो गए मेरे।
हम यहाँ पे अठाठ में पैसे पर्ची कटाते हैं, ਤਾਂ ਵੀ ਸਾਡੀ ਰੇੜੀ ਚੱਕੀ ਜਾਂਦੀ ਹੈ।
ਹੂੰ ਦਿਖਾਓ ਪਰਚੀ।
और
ਇਹ ਕਹਿੰਦੇ ਕਿ ਅਸੀਂ ਪਰਚੀ ਕਟਾਉਂਦੇ ਆ ਤਾਂ ਵੀ ਰੇਹੜੀ ਚ ਚੱਕੀ ਜਾਂਦੀ ਹੈ।
ਹਾਂ, ਤਾਂ ਵੀ ਰੇੜੀ।
ਹੁਣ ਪਰਚੀ ਕਿਸ ਚੀਜ਼ ਦੀ? ਜੇ ਇੱਥੇ ਕਿੰਨੇ ਦੇ ਤੇ
तेरे पैसे दे चुके हैं सामान छुड़ा छुड़ाने में, लाखों रुपया दे चुके हैं।
ਕੋਈ ਪ੍ਰੂਫ ਤਾਂ ਦੇ। ਆ ਪਰਚੀ ਤੁਹਾਨੂੰ ਦਿਖਾ ਰਿਹਾ ਕਹਿੰਦੇ।
दिखा तो रहे हैं, दिखा रहे हैं।
ਇੱਕ ਮਿੰਟ।
ਤਾਂ ਇਹ ਕਹਿ ਰਿਹਾ ਕਿ ਵੀ ਮੈਂ ਪਰਚੀ ਦਿਖਾਉਣਾ, ਅਸੀਂ ਐਮਸੀ ਨੂੰ ਜਿਹੜਾ ਪੈਸਾ ਵੀ ਦਿੰਨੇ ਆ ਨਗਰ ਨਿਗਮ ਨੂੰ, ਪਰ ਪ੍ਰਾਈਵੇਟ ਘਰ ਨੇ ਉਹਨਾਂ ਦੇ ਘਰਾਂ ਦੇ ਕੋਲ, ਕਿਉਂਕਿ ਜੇ ਵੀ ਕਿਸੇ ਦੇ ਘਰ ਦੇ ਅੱਗੇ ਗੱਡੀ ਵੀ ਖੜ ਜਾਵੇ ਉਹ ਤਾਂ ਚੀਕ ਮਾਰਦਾ ਕਿ ਮੇਰੇ ਘਰ ਦੇ ਅੱਗੇ ਗੱਡੀ ਕਿਉਂ ਖੜੀ ਕੀਤੀ ਹੈ।
ਹਾਂ,
ਤੁਸੀਂ ਤਾਂ ਪੂਰੀ ਦੁਕਾਨ ਲਾਈ ਬੈਠੇ ਹੋ।
ਆ ਆ ਪਰਚੀ ਹੈ।
और ये मंगानी हो मैं इसी महीने के सातवें महीने की भी पर्ची मेरे को हैगी।
ਇਹਨਾਂ ਨੇ ਇੱਕ ਤਰੀਕ ਚੌਥੇ ਮਹੀਨੇ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ
नहीं नहीं, मेरे इसी महीने की भी है मेरे को।
ਇਹ ਪੈਸੇ ਭਰੇ ਨੇ। ਕਿੰਨੇ ਪੈਸੇ? ਦੋ ਹਜ਼ਾਰ ਰੁਪਏ।
हाँ जी, मैं
ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਇਹ ਰਸੀਦ ਭਰੀ ਹੈ, ਰਸੀਦ ਨੰਬਰ ਹੈ ਪੰਜਾਹ, ਇਹ ਰਸੀਦ ਕਟਵਾਈ ਗਈ ਆ। ਹੁਣ ਦੋ ਹਜ਼ਾਰ ਰੁਪਇਆ ਕਿਸ ਚੀਜ਼ ਦਾ ਦਿੱਤਾ ਤੁਸੀਂ?
ये रेड़ी लगाने का।
ਕਿੱਥੇ ਲਾਉਂਦੇ ਹੋ ਰੇਹੜੀ?
रेड़ी उत्थे लाई है मेरी।
ਕਾਹਦੀ ਰੇਹੜੀ ਹੈ ਤੁਹਾਡੀ? ਫਰੂਟ ਦੀ ਰੇਹੜੀ ਹੈ।
फ्रूट बेचते हैं, फल बेचते हैं।
ਫਰੂਟ ਵੇਚਦੇ ਹੋ ਉਹ ਲਾਈਟਾਂ ਦੇ ਉੱਪਰ?
हाँ हाँ जी, हाँ जी, हाँ जी, हाँ जी।
ਅੱਛਾ, ਤੁਹਾਡੀਆਂ ਰੇਹੜੀਆਂ ਲੈ ਕੇ ਚੁੱਕ ਕੇ। ਅੱਛਾ, ਇਹ ਕਿਸੇ ਦੇ ਸਾਈਨ ਵੀ ਹੋਏ ਨੇ ਇੱਥੇ? ਕੌਣ ਆਏ?
हाँ, सभी के साइन है, सुप्रिटेंडेंट उनके भी साइन है और जेह्ड़े इंस्पैक्टर हैं उनके भी साइन है।
ਹੂੰ ਹੂੰ ਹੂੰ
ये सभी साइन करके तब देते हैं और पैसे लेके तब।
ਕਿੰਨੇ ਟਾਈਮ ਬਾਅਦ ਭਰਨੀ ਹੁੰਦੀ ਹੈ ਪਰਚੀ?
हर महीने भरनी होती है।
ਪਰ ਇਹ ਤਾਂ ਚੌਥੇ ਮਹੀਨੇ ਦੀ ਹੈ।
मेरे को सातवें महीने की ਪਈ है, मैं ਹੁਣੀ मंगा देना।
ਹੂੰ
ਜੇ ਤੁਸੀਂ ਦੇਖਣਾ ਚਾਹੋ तो मैं मंगा दे मंगावां।
ਹੂੰ ਬਿਲਕੁਲ। ਪਰ ਇਹ ਦੋ ਪਾਸੇ ਵਾਲੀ ਗੱਲ ਵੀ ਹੋ ਗਈ, ਜਿਵੇਂ ਇਹ ਕਹਿ ਰਹੇ ਨੇ ਕਿ ਵੀ ਇਹਦੇ ਵਿੱਚ ਪਰਚੀ ਦੇ ਵਿੱਚ ਕੁਝ ਗੱਲਾਂ ਲਿਖੀਆਂ ਹੋਈਆਂ ਨੇ, ਦੋ ਹਜ਼ਾਰ ਰੁਪਇਆ ਲਿਆ ਗਿਆ, ਇਹ ਫਰੂਟ ਵੇਚਦਾ ਬੰਦਾ, ਦੋ ਹਜ਼ਾਰ ਰੁਪਇਆ ਕਾਹਦਾ ਲਿਆ? ਜੇ ਤੁਸੀਂ ਸਮਾਨ ਚੁੱਕ ਰਹੇ ਹੋ ਤਾਂ ਤੁਸੀਂ ਆਪਣੇ ਆਪ ਵੱਲ ਵੀ ਝਾਤ ਮਾਰੋ ਕਿ ਜੇ ਪੈਸੇ ਲੈ ਰਹੇ ਹੋ ਫਿਰ ਕਾਰਵਾਈ ਕਿਸ ਗੱਲ ਦੀ? ਜੇ ਤਾਂ ਪੈਸਾ ਨਾ ਲਓ ਫਿਰ ਕਾਰਵਾਈ ਕਰੋ। ਪਰ ਇਹ ਗੱਲ ਬਹੁਤ ਵੱਡੀ ਹੈ। ਪਰ ਇਹਦੇ ਘਰ ਦੇ ਅੱਗੇ ਵੀ ਇੱਧਰ ਜੇਪੀਐਸ ਸੂਰੀ ਐਡਵੋਕੇਟ ਨੇ, ਸਾਹਮਣੇ ਤੁਸੀਂ ਦੇਖੋਗੇ ਹਾਊਸ ਨੰਬਰ ਨੌ ਸੌ ਇੱਕ ਹੈ, ਇਹਨਾਂ ਦੇ ਘਰ ਦੇ ਅੱਗੇ ਨੇ। ਤੇ ਇਹਨਾਂ ਨੇ ਕਿਹਾ ਕਿ ਅਸੀਂ ਬਾਊ ਜੀ ਨੂੰ ਪੁੱਛਿਆ ਤੇ ਅਸੀਂ ਘਰ ਦੇ ਅੱਗੇ ਲਾ ਲਈ, ਪਰ ਪਰਮਿਸ਼ਨ ਕਿਵੇਂ ਐਡਵੋਕੇਟ ਸਾਹਿਬ ਨੇ ਦਿੱਤੀ I don't know, ਇਹ ਤਾਂ ਪਤਾ ਨਹੀਂ ਹੈਗਾ। ਪਰ ਅੱਗੇ ਵੀ ਇਸੇ ਤਰੀਕੇ ਨਾਲ ਐ ਦੁਕਾਨਾਂ ਲੱਗੀਆਂ ਹੋਈਆਂ ਨੇ। ਹੁਣ ਪ੍ਰਸ਼ਾਸਨ ਜਿਹੜਾ ਇੱਥੋਂ ਰੇਹੜੀਆਂ ਲੈ ਗਿਆ ਚੁੱਕ ਕੇ, ਕਈ ਸਮਾਨ ਲੈ ਗਿਆ ਚੁੱਕ ਕੇ, ਫਰੂਟ ਵਾਲੀਆਂ ਰੇਹੜੀਆਂ ਹੋ ਗਈਆਂ ਜਾਂ ਬੈੱਡ, ਸੋਫੇ, ਕੁਰਸੀਆਂ ਜੋ ਵੀ ਸੀਗਾ। ਜਿਵੇਂ ਚੰਡੀਗੜ੍ਹ ਦੇ ਵਿੱਚ ਕਾਰਵਾਈ ਹੋਈ, ਕਹਿੰਦੇ ਇਹ ਤਾਂ ਹੁਣ ਹੋਈ ਹੈ, ਪਹਿਲਾਂ ਚੱਲਦਾ ਰਿਹਾ ਸੀਗਾ ਉਹਨਾਂ ਦਾ। ਅਸੀਂ ਸ਼ੁਰੂ ਤੋਂ ਲੱਗੇ ਹੋਏ ਹਾਂ, ਅਸੀਂ ਸ਼ੁਰੂ ਤੋਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਇੱਥੇ ਦੁਕਾਨਾਂ ਨਾ ਲਾਓ, ਇੱਥੇ ਨਾ ਜਿਹੜਾ ਭੀੜ ਇਕੱਠੀ ਕੀਤੀ ਜਾਵੇ, ਤੇ ਅਸੀਂ ਕਾਰਵਾਈ ਕਰ ਦਿੱਤੀ। ਅੱਜ ਅਸੀਂ ਜਿੰਨਾ ਸਮਾਨ ਸੀਗਾ ਉਹ ਲੈ ਗਏ, ਅਸੀਂ ਫੇਰ ਆਵਾਂਗੇ, ਜਿੰਨਾ ਸਮਾਨ ਲੱਗਿਆ ਹੋਏਗਾ ਉਹ ਫੇਰ ਲੈ ਕੇ ਜਾਵਾਂਗੇ। ਇਹ ਵੀਡੀਓ ਤੁਹਾਨੂੰ ਦਿਖਾਈ ਹੈ, ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਜੱਜ ਕਰਦੇ ਹੋ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਜਿਸ ਤਰੀਕੇ ਦੇ ਨਾਲ ਰੋਡ ਦੇ ਉੱਤੇ ਰੇਹੜੀਆਂ ਲੱਗੀਆਂ ਹੋਈਆਂ ਨੇ, ਕਿਉਂਕਿ ਇਹ ਹੀ ਨਹੀਂ ਰੋਡ, ਅਸੀਂ ਜੇ ਅੱਗੇ ਕਮਲਾ ਮਾਰਕੀਟ ਦੇ ਵਿੱਚ ਚੱਲ ਜਾਈਏ ਉੱਥੇ ਵੀ ਕਈ ਰੇਹੜੀਆਂ ਲੱਗੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਜੇ ਅਸੀਂ ਏਅਰਪੋਰਟ ਰੋਡ ਦੇ ਉੱਤੇ ਚੱਲ ਜਾਈਏ ਉੱਥੇ ਵੀ ਬਹੁਤ ਸਾਰੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਨੇ। ਲਾਉਣ ਕੌਣ ਦੇ ਰਿਹਾ? ਜੇ ਇਹਨਾਂ ਤੋਂ ਪੈਸੇ ਲਿੱਤੇ ਜਾ ਰਹੇ ਨੇ ਫਿਰ ਮਤਲਬ ਪ੍ਰਸ਼ਾਸਨ ਹੀ ਪਰਮਿਸ਼ਨ ਦੇ ਰਿਹਾ। ਜੇ ਪਰਮਿਸ਼ਨ ਦੇ ਰਿਹਾ ਫਿਰ ਉਸ ਤੋਂ ਬਾਅਦ ਰੇਹੜੀਆਂ ਕਿਉਂ ਚੁੱਕੀਆਂ ਜਾਂਦੀਆਂ ਨੇ? ਬਹੁਤ ਵੱਡੇ ਸਵਾਲ ਨੇ। ਹੁਣ ਇਹਨੂੰ ਕਿਵੇਂ ਕਲੀਅਰ ਕੀਤਾ ਜਾਂਦਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਦੇਖਣਾ ਆਏਗਾ।